ਮੈਡਮ, ਕਿਸਾਨਾਂ ਦੇ ਵੱਲੋਂ ਅ, ਵਿਰੋਧ ਜਤਾਇਆ ਜਾ ਰਿਹਾ ਕਿ ਖਨੌਰੀ ਬਾਰਡਰ ਦੇ ਉੱਪਰ ਸਾਡੇ ਕਿਸਾਨ ਗਏ ਸੀ, ਉਹਨਾਂ ਉੱਪਰ ਗੋਲੀਆਂ ਚਲਾਈਆਂ ਗਈਆਂ, ਅੱਗੇ ਜਾਣ ਨਹੀਂ ਦਿੱਤਾ ਗਿਆ। ਤੁਸੀਂ ਕੀ ਕਹਿਣਾ ਚਾਹੋਗੇ?
ਅ, ਬਾਈ ਜੀ, ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿੰਨਾ ਕੰਮ ਮੋਦੀ ਸਰਕਾਰ ਨੇ ਕਿਸਾਨਾਂ ਲਈ ਕੀਤਾ ਹੈ, ਅੱਜ ਤੱਕ ਕੋਈ ਸਰਕਾਰ ਨਹੀਂ ਕਰ ਸਕੀ। ਦੇਖੋ, ਐਮਐਸਪੀ ਕਣਕ ਝੋਨੇ ਦਾ ਦਾਣਾ ਦਾਣਾ ਮੋਦੀ ਸਰਕਾਰ ਨੇ ਐਮਐਸਪੀ ਰੇਟ ਤੇ ਚੁੱਕ ਕੇ ਅੜਤਾਲੀ ਘੰਟੇ ਦੇ ਅੰਦਰ ਅੰਦਰ ਸਿੱਧੀ ਪੇਮੈਂਟ ਪਾਈ ਹੈ। ਫਸਲ ਬੀਮਾ ਬੀਮਾ ਯੋਜਨਾ ਦਿੱਤੀ, ਸੋਇਲ ਹੈਲਥ ਕਾਰਡ ਬਣਾਏ, ਆਯੁਸ਼ਮਾਨ ਕਾਰਡ, ਸੇ- ਜਿਹੜੀ ਸਿਹਤ ਕਾਰਡ ਕਿਸਾਨਾਂ ਨੂੰ ਉਹਦੇ ਅੰਡਰ ਲਿਆਂਦਾ ਤਾਂ ਕਿ ਪੰਜ ਲੱਖ ਦਾ ਇਲਾਜ ਹੋ ਸਕੇ। ਤੇ ਇਸ ਕਰਕੇ ਜੋ ਕਿਸਾਨਾਂ ਲਈ ਮੋਦੀ ਸਰਕਾਰ ਕਰਕੇ ਕਿਸੇ ਨੇ ਨਹੀਂ ਕੀਤਾਗਾ। ਇਹ ਕਿਸਾਨਾਂ ਨੂੰ ਤਾਂ ਸਮਾਂ ਦੀ ਵੱਧ ਚੜ ਕੇ ਵੋਟਾਂ ਪਾਉਣੀਆਂ ਚਾਹੀਦੀਆਂ।
ਨਹੀਂ, ਉਹ ਤਾਂ ਕਹਿੰਦੇ ਅਸੀਂ ਉਹ ਤਾਂ ਕਹਿੰਦੇ ਅਸੀਂ ਦਿੱਲੀ ਜਾ ਰਹੇ ਸੀ, ਸਾਡੇ ਉੱਪਰ ਗੋਲੀਆਂ ਚਲਾਈਆਂ, ਸਾਨੂੰ ਰਸਤੇ 'ਚ ਰੋਕਿਆ ਗਿਆ।
ਛੇ ਹਜ਼ਾਰ ਰੁਪਇਆ
ਮੇਰਾ ਸਵਾਲ ਇਹ ਸੀਗਾ ਜੀ।
ਛੇ ਹਜ਼ਾਰ ਰੁਪਇਆ ਸਾਲਾਨਾ ਮੋਦੀ ਸਰਕਾਰ ਨੇ ਦਿੱਤਾ ਹੈ ਨਾ। ਨਹੀਂ, ਜੋ ਦਿੱਲੀ ਗਏ ਹੈ, ਰਾਮਲੀਲਾ ਗਰਾਊਂਡ ਦੇ ਵਿੱਚ ਕਰਕੇ ਆਏ ਹੈ।
ਨਹੀਂ, ਉਹ ਉਹ ਤਾਂ ਕਹਿੰਦੇ ਹਜੇ ਖਨੌਰੀ ਬਾਰਡਰ ਤੇ ਅਸੀਂ ਬੈਠੇ ਹੋਏ ਹਾਂ ਹਜੇ ਵੀ।
ਨਹੀਂ, ਦੇਖੋ, ਜੋ ਆਪਾਂ ਇਹ ਕਹਿੰਦੇ ਹਾਂ ਬੈਠੇ ਹੋਏ ਹੈ, ਵੋਟ ਨਾ ਪਾਉਣ, ਇਹ ਥੋੜਾ ਮਤਲਬ ਕਿ ਇੱਕ ਹੱਕ ਪ੍ਰਚਾਰ ਦਾ ਹੱਕ ਤਾਂ ਸਭ ਨੂੰ ਹੀ ਹੈ ਨਾ ਪ੍ਰਚਾਰ ਕਰਨ ਦਾ।
ਨਹੀਂ, ਚਲੋ ਵਿਰੋਧ ਕਰਨਾ ਵੀ ਉਹ ਕਹਿੰਦੇ ਸਾਡਾ ਡੈਮੋਕ੍ਰੈਟਿਕ ਰਾਈਟ ਆ।
ਨਹੀਂ ਨਹੀਂ, ਡੈਮੋਕ੍ਰੈਟਿਕ ਰਾਈਟ ਹੈ, ਵਿਰੋਧ ਕਰਨ ਪਰ ਢੰਗ ਨਾਲ ਕਰਨ, ਇਹ ਥੋੜਾ ਹੀ ਬੀਜੇਪੀ ਨੂੰ ਰੋਕ ਸਕਦੇ ਆ।
ਅੱਛਾ ਮੈਡਮ, ਲਗਾਤਾਰ ਅ, ਮਜ਼ਦੂਰਾਂ ਦੇ ਵੱਲੋਂ ਵੀ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਮਜ਼ਦੂਰਾਂ ਦੀ ਦਿਹਾੜੀ ਦਾ ਸਮਾਂ ਪਹਿਲਾਂ ਫੈਕਟਰੀਆਂ ਦੇ ਵਿੱਚ ਅੱਠ ਘੰਟੇ ਸੀ, ਮੋਦੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਚੌਦਾਂ ਤੋਂ ਸੋਲਾਂ ਘੰਟੇ ਦਾ ਸਮਾਂ ਹੋ ਗਿਆ। ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਗਲਤ ਹੈ। ਮੋਦੀ ਸਰਕਾਰ ਨੇ ਕੋਈ ਨੋਟਿਸ ਨਹੀਂ ਕੀਤਾ। ਜੋ ਕਿਸਾਨ ਮਜ਼ਦੂਰ ਕਿਸਾਨ ਦਾ ਨਾਰਾ ਲਾਉਂਦੇ ਨੇ, ਮਜ਼ਦੂਰਾਂ ਦੀ ਕਦੇ ਇਹਨਾਂ ਨੇ ਗੱਲ ਨਹੀਂ ਕੀਤੀ ਗੀ, ਸਿਰਫ ਆਪਣੇ ਕਿਸਾਨਾਂ ਦੀ ਗੱਲ ਕੀਤੀ ਹੈ।
ਹੂੰ
ਤੇ ਬਾਕੀ ਮਜ਼ਦੂਰ ਪਾਰ ਦੇ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਨਾਲ ਖੜੀ ਹੈ, ਬਿਲਕੁਲ ਮਜ਼ਦੂਰਾਂ ਦੀ ਵੀ ਨਾਲ ਖੜੀ ਹੈ। ਕਰੋਨਾ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਲਾਭਪਾਤਰੀਆਂ ਦੇ, ਮਜ਼ਦੂਰ ਅ, ਹਰੇ ਰੇਹੜੀ ਫੜੀ ਵਾਲਿਆਂ ਦੇ ਕਾਪੀ ਦੇ ਵਿੱਚ ਪਾਏ ਅਸੀਂ ਤਾਂ।
ਨਹੀਂ, ਉਹ ਮਜ਼ਦੂਰਾਂ ਦਾ ਤਾਂ ਇਹ ਦੋਸ਼ ਆ ਨਾ ਵੀ ਸਾਡਾ ਸਾਡੀ ਦਿਹਾੜੀ ਦਾ ਸਾਡੀ ਦਿਹਾੜੀ ਦਾ ਸਮਾਂ ਜਿਹੜਾ ਉਹ ਚੌਦਾਂ ਘੰਟੇ ਕਰਤਾ। ਮੈਂ ਮੇਰਾ ਸਵਾਲ ਇਹ ਸੀ।
ਬਿਲਕੁਲ ਨਹੀਂ ਕੀਤਾ ਨਾ ਜੀ, ਇਹ ਅਫਵਾਹ ਹੈ।
ਪੰਜਾਬ ਸਰਕਾਰ ਨੇ ਉਹਦੀ ਮਨਜ਼ੂਰੀ ਦਿੱਤੀ।
ਪੰਜਾਬ ਸਰਕਾਰ ਉਹ ਤਾਂ ਕੁਛ ਵੀ ਕਰੇ, ਉਹ ਤਾਂ ਕੁਛ ਵੀ ਕਰੇ ਭਗਵੰਤ ਮਾਨ ਦਾ। ਹੁਣ ਇਹ ਸਾਰਾ ਕੰਮ ਹੀ ਭਗਵੰਤ ਮਾਨ ਨੇ ਖਰਾਬ ਕੀਤਾ ਹੈ। ਉਹ ਤਾਂ ਸਰਕਾਰ ਦੇ ਨਾਂ ਤੇ ਤਾਂ ਉਹ ਤਾਂ ਧੱਬਾ ਏ, ਸਰਕਾਰ ਚਲਾ ਹੀ ਨਹੀਂ ਸਕਦਾ ਉਹ ਤਾਂ। ਉਹ ਤਾਂ ਦਿੱਲੀ ਦਿੱਲੀ ਦਾ ਉਹ ਹੈ ਏਜੰਟ ਕਹਿ ਲਓ। ਪੰਜਾਬ ਸਰਕਾਰ ਦਾ ਤਾਂ ਸੀਐਮ ਬਣ ਗਿਆ, ਸੀਐਮ ਵਾਲੇ ਦਾ ਕੋਈ ਲੱਛਣ ਹੀ ਹੈ ਨਹੀਂ ਉਹਦੇ।
ਚਲੋ ਦਿੱਲੀ 'ਚ ਫਿਰ ਕੇਂਦਰ ਸਰਕਾਰ ਆ, ਫਿਰ ਤੁਹਾਡਾ ਏਜੰਟ ਆ ਉਹ।
ਨਹੀਂ, ਕੇਂਦਰ ਸਰਕਾਰ ਦਿੱਲੀ ਤਾਂ ਸਾਡੀ ਸਰਕਾਰ ਹੈ, ਪਰ ਦਿੱਲੀ ਦੇ ਸਰਕਾਰ ਅਸੀਂ ਤਾਂ ਪਹਿਲਾਂ ਹੀ ਕਹੀ ਜਾਂਦੇ ਹਾਂ, ਅਸੀਂ ਤਾਂ ਕੋਈ ਨੋਟਿਸ ਨਹੀਂ ਦਿੱਤਾ।
ਹੂੰ
ਅਸੀਂ ਤਾਂ ਤੁਸੀਂ ਕਹਿੰਦੇ ਹੋ ਭਗਵੰਤ ਮਾਨ ਨੇ ਦਿੱਤਾ।
ਨਹੀਂ, ਨੋਟ ਨੋਟ ਨੋਟਿਸ ਦਿਖਾ ਸਕਦੇ ਆ, ਨੋਟਿਸ ਵਾਇਰਲ ਹੋਇਆ, ਲੋਕਾਂ ਨੇ ਵਿਰੋਧ ਕੀਤਾ ਜੀ।
ਬਿਲਕੁਲ ਨਹੀਂ, ਵਾਇਰਲ ਤਾਂ ਬਹੁਤ ਕੁਝ ਹੋ ਜਾਂਦਾ, ਫੇਕ ਵੀ ਬਹੁਤ ਕੁਝ ਹੋ ਜਾਂਦਾ।
ਨਹੀਂ ਚਲੋ ਕਰੋਨਾ ਦੇ ਕਰੋਨਾ ਵੇਲੇ ਤੁਸੀਂ ਕਿਹਾ ਵੀ ਮਜ਼ਦੂਰਾਂ ਨੂੰ ਅਸੀਂ ਪੈਸੇ ਦਿੱਤੇ। ਜਦੋਂ ਕਰੋਨਾ ਦੀ ਵੈਕਸੀਨ ਦਾ ਰੌਲਾ ਪਿਆ ਇੰਗਲੈਂਡ ਦੀ ਕੋਰਟ ਦੇ ਵਿੱਚ, ਤਾਂ ਉੱਥੇ ਉਹਨਾਂ ਨੇ ਮੰਨਿਆ ਕਿ ਸਾਡੀ ਵੈਕਸੀਨ ਦੇ ਨਾਲ ਆ ਜਿਹੜਾ ਉਹ ਬ੍ਰੇਨ ਟਿਊਮਰ ਹੋ ਸਕਦਾ, ਹਾਰਟ ਅਟੈਕ ਵਰਗੀਆਂ ਬਿਮਾਰੀਆਂ ਹੋ ਸਕਦੀਆਂ, ਪਰ ਮੋਦੀ ਸਾਹਿਬ ਨੇ ਇਸ ਤੇ ਕੋਈ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ? ਟੀਕੇ ਵੀ ਤਾਂ ਉਹਨਾਂ ਨੇ ਲਵਾਏ ਸੀ ਲੋਕਾਂ ਦੇ।
ਨਹੀਂ ਜੀ, ਨਹੀਂ ਜੀ, ਟੀਕੇ ਦਾ ਬਹੁਤ ਵੱਡਾ ਫਾਇਦਾ ਹੈ, ਇਹੋ ਜਿਹੀ ਗੱਲ ਉਹਨਾਂ ਨੇ ਕੋਈ ਨਹੀਂ ਕੀਤੀ। ਜੋ ਮਤਲਬ ਕਿ ਐਂਟੀ ਵੱਡੀ ਕਰੋਨਾ ਬਿਮਾਰੀ ਨੂੰ ਬਚਾ ਸਕਦਾ ਹੈ, ਉਹਨਾਂ ਨੇ ਕਿਹਾ ਕਿ ਜੇ ਕੋਈ ਮਾੜੇ ਮੋਟੇ ਇਫੈਕਟ ਹੋ ਸਕਦੇ ਨੇ, ਐਸੀ ਕੋਈ ਗੱਲ ਨਹੀਂ।
ਨਹੀਂ, ਫਿਰ ਉਹਨਾਂ ਨੇ ਹਜੇ ਤੱਕ ਕੋਈ ਇੱਥੇ ਬਿਆਨ ਕਿਉਂ ਨਹੀਂ ਦਿੱਤਾ?
ਜਦੋਂ ਕੋਈ ਆਇਆ ਹੀ ਨਹੀਂਗਾ ਕੋਈ ਗ- ਇਹਦਾ ਗਲਤ ਪ੍ਰਭਾਵ ਕੋਈ ਦੇਖਣ ਨੂੰ ਮਿਲਿਆ ਹੀ ਨਹੀਂਗਾ।
ਮੈਡਮ ਮੈਡਮ ਸਾਰੀਆਂ ਸਾਰੀਆਂ ਲੋਕਾਂ ਨੇ, ਸਾਰੀਆਂ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ ਵੀ।
ਵਿਰੋਧ ਜਥੇਬੰਦੀਆਂ ਤਾਂ ਦੋ ਤਿੰਨ ਵਿਰੋਧ ਕਰ ਹੀ ਰਹੀਆਂ ਜੋ ਪੇੜ ਹੈ, ਪਰ ਆਮ ਲੋਕਾਂ ਨੂੰ ਕੋਈ ਨੁਕਸਾਨ ਨਹੀਂ ਹੋਏਗਾ। ਮੈਂ ਕਹਿੰਦੀ ਹਾਂ ਅਸੀਂ ਵੀ ਸਾਰੇ ਨੇ ਲਵਾਏ ਹੈ, ਕੋਈ ਬੈਡ ਪਰ ਇਫੈਕਟ ਨਹੀਂ ਪਿਆ। ਕਿਉਂ ਸਪਸ਼ਟੀਕਰਨ ਤਾਂ ਫੇਰ ਦੇਣ ਜੇ ਕੋਈ ਬੈਡ ਇਫੈਕਟ ਹੋਵੇ।
ਤੋਂ ਕਿਸਾਨਾਂ ਦੇ ਵੱਲੋਂ ਆਪਣਾ ਵਿਰੋਧ ਆ ਜਿਹੜਾ ਉਹ ਜਤਾਇਆ ਜਾ ਰਿਹਾ। ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਆ ਜਿਹੜੇ ਉਹ ਮੌਜੂਦ ਆ। ਤਾਂ ਅਸੀਂ ਜਦੋਂ ਬੀਜੇਪੀ ਦੇ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਮੋਦੀ ਸਾਹਿਬ ਨੇ ਸਾਨੂੰ ਐਮਐਸਪੀ ਦਿੱਤੀ ਆ, ਕਿਸਾਨਾਂ ਨੂੰ ਅਸੀਂ ਦਿੱਲੀ ਵੀ ਜਾਣ ਦਿੱਤਾ, ਤੁਸੀਂ ਵਿਰੋਧ ਕਰ ਰਹੇ ਹੋ।
ਅੱਛਾ, ਸਾਨੂੰ ਇਉਂ ਦੱਸ ਦੇਣਾ ਜਿਹੜੇ ਭਾਜਪਾ ਦੇ ਆਗੂ ਆਏ ਆ ਬਈ ਆਪਾਂ ਨਾਗਰਿਕ ਭਾਰਤ ਦੇ ਸਾਰੇ ਜਿੰਨੇ ਖੜੇ ਨਾਗਰਿਕ ਭਾਰਤ ਦੇ ਆ, ਆਪਾਂ ਕਿਸੇ ਦਾ ਰਸਤਾ ਰੋਕ ਸਕਦੇ ਆ ਕੰਧ ਕੱਢ ਕੇ? ਜੇ ਤਾਂ ਕੰਧ ਕੱਢ ਸਕਦੇ ਆ ਫਿਰ ਤਾਂ ਇਹ ਭਾਰਤ ਦੇ ਨਾਗਰਿਕ ਨਹੀਂਗੇ। ਸਾਡਾ ਮਸਲਾ ਹੈ ਤੁਸੀਂ ਕੰਧ ਕੱਢ ਸਕਦੇ ਆ, ਜੇ ਤੁਸੀਂ ਪੰਜਾਬੀਆਂ ਆਗੂ ਜਿਹੜੇ ਭਾਜਪਾ ਦੇ ਤੁਸੀਂ ਸਾਡੇ ਪੰਜਾਬ ਦੇ ਨਾਲ ਖੜਦੇ ਨਹੀਂਗੇ, ਅਸੀਂ ਮਤਲਬ ਇੱਥੋਂ ਰਸਤਾ ਸਾਨੂੰ ਕਰਾਸ ਨਹੀਂ ਕਰਨ ਦੇਣਾ। ਜੇ ਸਾਡਾ ਰਸਤਾ ਰੋਕਿਆ ਕੰਧਾਂ ਕੱਢ ਕੇ ਲੈਂਟਰ ਲਾ ਕੇ, ਅਸੀਂ ਯਾਰ ਅਸੀਂ ਦਿੱਲੀ ਨਹੀਂ ਜਾ ਸਕਦੇ, ਰਾਜਧਾਨੀ ਸਾਡੀ ਥੋੜੀ ਕੱਲਿਆਂ ਦੀ ਆ। ਇਹ ਸਾਡਾ ਫੈਸਲਾ ਇਹ ਹੋਇਆ ਜੀ ਅਸੀਂ ਬਹੁਤੇ ਸਵਾਲ ਨਹੀਂ ਕਰਨੇ, ਇਹ ਸਾਡਾ ਫੈਸਲਾ ਗਾਂਹ ਅਸੀਂ ਕਰਾਸ ਨਹੀਂ ਕਰਨਾ ਪਿੰਡ।
ਇਹ ਪਿੰਡ ਦੇ ਵਿੱਚ ਜਿਹੜੇ ਮਜ਼ਦੂਰ ਪਰਿਵਾਰ ਬੁਲਾ ਰਹੇ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹਨਾਂ ਨੇ ਕੀਤੀ ਹੈ ਜੀ, ਉਹ ਕਹਿੰਦੇ ਅਸੀਂ ਤਾਂ ਬੁਲਾਉਣਾ ਬੁਲਾਉਣਾ।
ਹੂੰ।
ਸਾਡਾ ਕੰਮ ਹੈ ਜਥੇਬੰਦੀਆਂ ਦਾ, ਅਸੀਂ ਗਾਂਹ ਕਰਾਸ ਨਹੀਂ ਕਰਨ ਦੇਣਾ, ਸਾਨੂੰ ਰੋਕਿਆ ਅਸੀਂ ਰੋਕਾਂਗੇ।
ਹੋਰ ਕਿਹੜੀਆਂ ਕਿਹੜੀਆਂ ਮੰਗਾਂ ਨੇ
ਜਿੰਨੇ ਸਾਰੇ ਲੋਕ ਖੜੇ ਆ ਉਹ ਸਾਰੇ ਸਹਿਮਤ ਹੈ।
ਤੁਹਾਡੀਆਂ ਮੰਗਾਂ, ਹੋਰ ਕਿਹੜੀਆਂ ਨੇ?
ਸਾਡੀਆਂ ਮੰਗਾਂ ਜੀ ਇੱਕ ਤਾਂ ਐਮਐਸਪੀ ਦੀ ਆ, ਉਹ ਸਾਨੂੰ ਹਜੇ ਪੱਕੀ ਨਹੀਂ ਕਰੀ।
ਹੂੰ
ਜਿਹੜੇ ਚਾਰ ਮੰਗਾਂ ਆਪਣੇ ਹੈਗੀਆਂ, ਬਿਜਲੀ ਸੋਧ ਬਿੱਲ ਹੈ, ਸਾਨੂੰ ਉਹ ਮੰਨਣੀ ਮੰਗ ਕਹੀ ਹੈ, ਸਾਡੀ ਉਹ ਨਹੀਂ ਪੂਰੀ ਹੋਈ। ਲਖੀਮ ਖੇਰ ਦੇ ਜਿਹੜੇ ਮੁੰਡੇ ਲੜ ਕੇ ਸਾਡੇ ਮਾਰੇ ਭਾਜਪਾ ਨੇ ਗੱਡੀ ਚੜਾ ਕੇ ਚਾਰ, ਉਹਨਾਂ ਬਾਰੇ ਸਾਨੂੰ ਹਜੇ ਇਨਸਾਫ ਨਹੀਂ ਮਿਲਿਆ।
ਹੂੰ
ਜਿਹੜੇ ਕਾਤਲ ਹੈ ਉਹ ਖੁਦ ਮਿਨਿਸਟਰ ਬਣੇ ਬੈਠੇ ਆ।
ਮੈਡਮ, ਲਖੀਮਪੁਰ ਖੀਰੀ ਦਾ ਮਸਲਾ ਬੜਾ ਉੱਠ ਰਿਹਾ, ਕੀ ਕਹਿਣਾ ਚਾਹੋਗੇ? ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਸੀ ਬੀਜੇਪੀ ਦੇ ਆਗੂਆਂ ਨੇ।
ਨਹੀਂ, ਦੇਖੋ ਜੋ ਲਖੀਮਪੁਰ ਖੀਰੀ ਦੇ ਵਿੱਚ ਜੋ ਵੀ ਘਟਨਾ ਹੋਈ ਹੈ, ਅਸੀਂ ਵੀ ਮੰਨਦੇ ਹਾਂ ਵੀ ਜੋ ਜੇ ਘਟਨਾ ਹੋਈ ਹੈ ਤਾਂ ਮੰਦਭਾਗੀ ਹੋਈ ਹੈ, ਪਰ ਉਹਦਾ ਕੋਰਟ ਫੈਸਲਾ ਕਰੇਗੀ। ਜੇ ਕਿਸੇ ਨੇ ਜੇ ਕਿਸੇ ਨੇ ਕੋਈ ਗਲਤ ਕੀਤਾ ਹੈ ਤਾਂ ਕੋਰਟ ਆ ਕਾਹਦੇ ਵਾਸਤੇ ਹੈ?
ਸਰਕਾਰ ਉਹ ਕਹਿੰਦੇ ਸਰਕਾਰ ਦੇ ਬੰਦੇ ਆ।
ਕੋਰਟ ਹੈ ਨਾ, ਆਪੇ ਫੈਸਲਾ ਕਰੇਗੀ।
ਉਹ ਕਹਿੰਦੇ ਐਮਐਸਪੀ ਸਾਨੂੰ ਪ੍ਰੋਪਰ ਤੌਰ ਤੇ ਮਿਲੀ ਨਹੀਂਗੀ।
ਐਮਐਸਪੀ ਦਾ ਦਾਣਾ ਦਾਣਾ ਫਸਲ ਦਾ, ਝੋਨਾ ਤੇ ਕਣਕ ਦਾ ਐਮਐਸਪੀ ਰੇਟ ਤੇ ਚੁੱਕਿਆ ਗਿਆ ਹੈ ਤੇ ਗਾਂਹ ਵੀ ਚੁੱਕਿਆ ਜਾਊਗਾ। ਪੰਜ ਫਸਲਾਂ ਤੇ ਹੋਰ ਐਮਐਸਪੀ ਦੇ ਰਹੇ ਹਾਂ। ਅਸੀਂ ਤਾਂ ਇਹ ਵੀ ਕਹਿ ਰਹੇ ਹਾਂ ਮੋਦੀ ਸਰਕਾਰ ਵੀ ਤੁਸੀਂ ਹੋਰ ਫਸਲਾਂ ਬੀਜੋ, ਅਸੀਂ ਉਹ ਤੇ ਵੀ ਐਮਐਸਪੀ ਦੇਵਾਂਗੇ। ਉਹ ਜਿਹਨੇ ਚੁਟਕੀ ਮਾਰ ਕੇ ਕਿਹਾ ਸੀ ਵੀ ਕੱਲੀ ਕੱਲੀ ਫਸਲ ਦਾ ਅਸੀਂ ਉਹ ਐਮਐਸਪੀ ਦੇਵਾਂਗੇ, ਉਹ ਕਿਉਂ ਨਹੀਂ ਹੁਣ ਕਿਤੇ ਲੱਭਦੇ ਗੇ? ਉਹਨਾਂ ਦਾ ਕਿਉਂ ਨਹੀਂ ਰਸਤਾ ਰੋਕਿਆ ਜਾਂਦਾ ਹੈਗਾ? ਉਹ ਚੁਟਕੀ ਵਾਲਿਆਂ ਦਾ ਰਸਤਾ ਵੀ ਤਾਂ ਫਿਰ ਦੇਖਣਾ ਚਾਹੀਦਾ ਨਾ।
ਉਹਨਾਂ ਉਹ
ਉਹਨਾਂ ਨੇ ਸਾਡਾ ਰਸਤਾ ਨਹੀਂ ਰੋਕਿਆ ਜੀ, ਉਹਨਾਂ ਨੇ ਸਾਡਾ ਰਸਤਾ ਸਾਡਾ ਰਸਤਾ ਤੁਸੀਂ ਰੋਕਿਆ, ਕਿੱਲ ਗੱਡੇ ਤੁਸੀਂ ਗੱਡੇ, ਦੁਆਰਾ ਤੁਸੀਂ ਕੀਤੀਆਂ, ਸਾਡਾ ਭਰਾ ਤੁਸੀਂ ਮਾਰਿਆ, ਸਾਡੇ ਸੁਖਚੈਨ ਕਿ ਕੀ ਕੀ ਮਾਰਿਆ ਸਾਡਾ ਭਰਾ ਤੁਸੀਂ ਮਾਰਿਆ ਸਾਡਾ।
ਭੈਣ ਜੀ ਇੱਕ ਇੱਕ ਮਿੰਟ ਭੈਣ ਜੀ ਇੱਕ ਬੇਨਤੀ ਹੈ, ਕਿਸੇ ਦਾ ਕੋਈ ਕਤਲ ਕਰ ਦੇ ਉਹ ਸੈਂਟਰ ਮਿਨਿਸਟਰ ਹੋਵੇ, ਦੱਸੋ ਤੁਸੀਂ ਕਾਰਵਾਈ ਕੀ ਕੀਤੀ ਹੈ? ਅਜੇ ਮਿਸ਼ਰਾ ਟੈਨੀ ਤੁਹਾਡਾ ਗ੍ਰਹਿ ਰਾਜ ਮੰਤਰੀ ਬਣਾਇਆ ਹੋਇਆ, ਉਹਦੇ ਮੁੰਡੇ ਨੇ ਸਾਡੇ ਚਾਰ ਬੰਦੇ ਮਾਰੇ ਆ, ਦੋ ਨੌ ਇੱਕੀ ਕੁ ਸਾਲ ਦੇ ਘਰ ਉਜਾੜੇ ਆ, ਕਿੰਨੇ ਸਾਲ ਹੋਏ ਹਜੇ ਨਹੀਂ ਫਾਇਲ ਹੁਣ ਮਿਲੂ ਕਦੋਂ? ਉਹ ਬੰਦਾ ਬਾਹਰ ਫਿਰਦਾ।
मैं दिल्ली से आया हूँ और मैं सभी मैं जाट फैमिली से बिलोंग करता हूँ, जाट का किसान का पुत्र हूँ। और मैं हाथ जोड़ कर आपको एक बात कहता हूँ कि आपने कांग्रेस देखी सत्तर साल, आपने आम आदमी पार्टी देखी, आप एक बार पंजाब में एक बार मोदी सरकार तो बनाओ, एक बार मोदी सरकार बनाओ, फिर उसके बाद देखो। मैं सभी अपने चाचा ताऊ, अपने किसान भाइयों को, अपने सभी हर जाति समाज को ये बता रहा हूँ कि एक बार मोदी सरकार बनाओ। आप हर बार ये करते हो कि भाई आपने देखो सत्तर अस्सी साल देख लिए ना कांग्रेस को, कांग्रेस ने आपके लिए क्या किया, सरदारों के लिए क्या किया। और इस कांग्रेस जैसे अभी आम आदमी पार्टी की सरकार दिल्ली में भी है, पंजाब में भी है, किसान का दर्जा दिल्ली में भी नहीं है ना। किसान अपने घर में खेत में ट्यूबवेल लगा सकता ना, किसान को किसानी का दर्जा मिला है। ये सच बोल रहा हूं मैं, और आप सर्च भी कर सकते हो। और वही केजरीवाल आके यहाँ आपको कहता कि मैं किसानों को आगे बढ़ाऊंगा, दिल्ली में किसान भूखे मरने लग रहे हैं। आप लोग एक बार मोदी सरकार बनाओ और फिर देखना आप लोगों का कितना भला होगा। मैं सबको प्रणाम करता हूँ, सबको। मैं सच बोल रहा हूँ, मैं किसान का बेटा हूँ, मैं दिल्ली से, हाँ मैं किसान का बेटा हूँ और दिल्ली में मैं अपने हंसराज हंस जी की सपोर्ट करने आया हूँ। तो मैं तो यही कहूंगा, एक बार आप मौका दो, फिर उसके बाद आपकी मांग पूरी होंगी हंड्रेड परसेंट।
ਗੁਰਦਾਸਪੁਰ, ਜਲੰਧਰ, ਲੁਧਿਆਣਾ ਦੇ ਵਿੱਚ ਮੋਦੀ ਸਾਹਿਬ ਪੰਜਾਬ ਆਏ ਸੀ ਤੇ ਉਸ ਤੋਂ ਬਾਅਦ ਅਮਿਤ ਸ਼ਾਹ ਦੀ ਫੇਰੀ ਲੁਧਿਆਣੇ ਸੀ। ਉਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ, ਜੋ ਖੇਤੀ ਕਿਸਾਨ ਯੂਨੀਅਨ ਦੇ ਆਗੂ ਆ, ਉਹਨਾਂ ਦੇ ਘਰੇ ਆਈਬੀ ਦੀ ਰੇਡ ਹੋਈ ਕੇਂਦਰ ਦੀਆਂ ਏਜੰਸੀਆਂ ਦੀ। ਕੀ ਕਹਿਣਾ ਚਾਹੋਗੇ? ਇੰਨਾ ਡਰ ਲੋਕਾਂ ਤੋਂ ਲੱਗ ਰਿਹਾ, ਪਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਲੋਕ ਸਾਡੇ ਨਾਲ ਆ, ਲੋਕ ਸਾਨੂੰ ਵੋਟਾਂ ਪਾਉਣ, ਪਰ ਏਜੰਸੀਆਂ ਕੇਂਦਰ ਦੀਆਂ ਛਾਪੇਮਾਰੀਆਂ ਕਰ ਰਹੀਆਂ, ਗ੍ਰਿਫਤਾਰੀਆਂ ਕਰ ਰਹੀਆਂ ਨੇ।
ਨਹੀਂ, ਬਿਲਕੁਲ, ਜੋ ਕੇਂਦਰ ਦੀਆਂ ਏਜੰਸੀਆਂ ਹੈ, ਤੁਸੀਂ ਇਹ ਕੇਂਦਰ ਦੀਆਂ ਨਾ ਕਹੋ, ਏਜੰਸੀਆਂ ਤਾਂ ਆਪਣਾ ਆਪਣਾ ਕੰਮ ਕਰਦੀਆਂ ਨੇ, ਜੋ ਏਜੰਸੀਆਂ ਨੂੰ ਠੀਕ ਲੱਗਦਾ ਏ। ਇਹ ਤਾਂ ਨਹੀਂ ਇਹਦੇ ਵਿੱਚ ਕੋਈ ਕੋਈ ਸਰਕਾਰ ਕਰਦੇ ਕਰਾਉਂਦੀ ਹੈ, ਸਰਕਾਰ ਤਾਂ ਆਪਣੀ ਥਾਂ ਤੇ ਹੈ, ਏਜੰਸੀਆਂ ਆਪਣੀ ਥਾਂ ਤੇ ਹੈ। ਏਜੰਸੀ ਨੂੰ ਕੋਈ ਕਲੋਜ਼ ਮਿਲਦਾ ਏ, ਕੋਈ ਕੁਝ ਠੀਕ ਨਹੀਂ ਲੱਗਦਾ ਤਾਂ ਉਹਨਾਂ ਨੇ ਆਪਣਾ ਕਾਰਵਾਈ ਕਰਨੀ ਹੈ।
ਨਹੀਂ, ਲੋਕ ਪੰਜਾਬ ਦੇ ਲੋਕਾਂ ਤੋਂ ਇੰਨਾ ਕਿਉਂ ਡਰ? ਚਾਰ ਸੂਬਿਆਂ ਦੀ ਪੁਲਿਸ ਪੰਜਾਬ ਦੇ ਵਿੱਚ ਬੁਲਾਈ ਹੋਈ ਆ, ਮੱਧ ਪ੍ਰਦੇਸ਼ ਦੀ ਪੁਲਿਸ ਇੱਥੇ ਫਿਰਦੀ ਆ, ਹੋਰ ਹੋਰ ਕਈ ਅ, ਅ, ਜ- ਰਾਜਾਂ ਦੀਆਂ ਪੁਲਿਸਾਂ ਨੇ, ਫਿਰ ਇਹਨਾਂ ਲੋਕਾਂ ਤੋਂ, ਪੰਜਾਬ ਦੇ ਲੋਕਾਂ ਤੋਂ ਇੰਨਾ ਡਰ ਕਿਉਂ ਆ?
ਨਹੀਂ, ਬਿਲਕੁਲ ਪੰਜਾਬ ਦੇ ਲੋਕਾਂ ਤੋਂ ਕੋਈ ਡਰ ਨਹੀਂ। ਜੋ ਕਿਸਾਨ ਹੈ ਇਹ ਵੀ ਸਾਡੇ ਭਰਾ ਨੇ, ਪਰ ਇਹ ਕਿਸਾਨ ਭਰਾਵਾਂ ਨੂੰ ਮੈਂ ਬਾਰ-ਬਾਰ ਕਹੀ ਜਾਂਦੀ ਹਾਂ ਵੀ ਤੁਸੀਂ ਸੱਤਰ ਸਾਲ ਦੇਖ ਲਏ ਪਹਿਲਾਂ, ਹੋਰ ਸਾਰੇ ਸਭ ਸਰਕਾਰਾਂ ਨੂੰ ਦੇਖ ਲੈਣਾ। ਜੇ ਮੈਂ ਤੁਹਾਨੂੰ ਮੋਦੀ ਜੀ ਦੇ ਕੰਮ ਗਿਣਾਵਾਂ, ਤੁਸੀਂ ਖੁਦ ਹੀ ਕਹੋਗੇ ਹਾਂ ਜੀ ਮੋਦੀ ਸਰਕਾਰ ਹੋਣੀ ਚਾਹੀਦੀ ਹੈ। ਭਾਰਤ ਦੀ ਅਰਥ ਵਿਵਸਥਾ ਬਾਰ੍ਹਵੇਂ ਨੰਬਰ ਤੇ ਸੀ, ਹੁਣ ਪੰਜਵੇਂ ਨੰਬਰ ਤੇ ਹੈ, ਔਰ ਮੋਦੀ ਦੀ ਗਾਰੰਟੀ ਹੈ ਕਿ ਤੀਸਰੇ ਨੰਬਰ ਤੇ ਆ ਜਾਵੇਗੀ ਆਹ ਸਰਕਾਰ ਬਣਨ ਤੋਂ ਬਾਅਦ। ਪਹਿਲਾਂ ਸੱਤ ਆਈ ਆਈ ਟੀਜ਼ ਹੁੰਦੀਆਂ ਸੀਗੀਆਂ, ਅੱਜ ਬਾਈ ਹੈ। ਪਹਿਲਾਂ ਸੱਤ ਏਮਜ ਹੁੰਦੇ ਸੀਗੇ, ਅੱਜ ਤੇਈ ਹੈ। ਪਹਿਲਾਂ ਚੁਹੱਤਰ ਏਅਰਪੋਰਟ ਹੁੰਦੇ ਸੀ, ਅੱਜ ਇੱਕ ਸੌ ਉਣੰਜਾ ਹੈ। ਪਹਿਲਾਂ ਅਠਾਨਵੇਂ ਪਰ ਅਠਾਨਵੇਂ ਲੱਖ ਲੋਕ ਟੈਕਸ ਦਿੰਦੇ ਸੀ, ਅੱਜ ਇੱਕ ਕਰੋੜ ਚਾਲੀ ਲੱਖ ਹੈ। ਤੇ ਪਹਿਲਾਂ ਜਿਹੜੀ ਮੈਟਰੋ ਹੈ ਸਿਰਫ ਪੰਜ ਸਟੇਸ਼ਨਾਂ ਤੱਕ ਚੱਲਦੀ ਸੀ, ਅੱਜ ਵੀਹ ਸਟੇਸ਼ਨਾਂ ਤੇ ਚੱਲ ਰਹੀ ਹੈ। ਅੰਮ੍ਰਿਤ ਰੇਲਵੇ ਸਟੇਸ਼ਨ ਦੀ ਯੋਜਨਾ ਦੇ ਅਧੀਨ ਇੱਕ ਸੌ ਤੇਰਾਂ ਸਟੇਸ਼ਨਾਂ ਦਾ ਨਵੀਨੀਕਰਨ ਹੋਇਆ ਹੈ। ਔਰ ਜੋ ਭਾਰਤ ਦੇ ਵਿੱਚ, ਪੂਰੇ ਭਾਰਤ ਵਿੱਚ, ਪੰਜਾਬ ਦੇ ਵਿੱਚ ਵੀ ਨਾਲ ਸੜਕਾਂ ਦਾ ਜਾਲ ਵਿਛਾਇਆ ਗਿਆ, ਦੋ ਘੰਟੇ ਦਾ ਰਸਤਾ ਚਾਲੀ ਮਿੰਟ ਦਾ ਰਹਿ ਗਿਆ। ਉਹ ਕਦੋਂ ਹੋਇਆ? ਸਿਰਫ ਮੋਦੀ ਸਰਕਾਰ ਕਰਕੇ। ਔਰ ਜੋ ਪਹਿਲਾਂ ਜਿਹੜਾ ਬੈਂਕਿੰਗ ਸਿਸਟਮ ਸੀ, ਬਿਲਕੁਲ ਫੇਲ ਹੋ ਗਿਆ ਸੀ ਆਪਣੇ ਇੰਡੀਆ ਦਾ, ਔਰ ਜਦੋਂ ਦੀ ਮੋਦੀ ਸਰਕਾਰ ਆਈ ਹੈ, ਪੰਜਾਬ ਪੰਜਾਬ ਤੱਕ ਹੀ ਪੂਰੇ ਦੇਸ਼ ਵਿੱਚ ਸਭ ਤੋਂ ਮਜ਼ਬੂਤ ਸਾਡਾ ਬੈਂਕਿੰਗ ਸਿਸਟਮ ਹੈ। ਔਰ ਪਹਿਲਾਂ ਜੋ ਖਿਡੌਣੇ ਅਸੀਂ ਬਾਹਰੋਂ ਮੰਗਾਉਂਦੇ ਸੀ, ਅੱਜ ਅਸੀਂ ਆਪ ਬਾਹਰ ਭੇਜਦੇ ਹਾਂ। ਔਰ ਮੋਬਾਈਲ ਬਣਾਉਣ ਦੇ ਵਿੱਚ ਭਾਰਤ ਦੂਸਰੇ ਨੰਬਰ ਤੇ ਹੈ, ਚੀਨੀ ਦੇ ਉਤਪਾਦਨ ਵਿੱਚ ਭਾਰਤ ਪਹਿਲੇ ਨੰਬਰ ਤੇ ਹੈ, ਚੰਦਰਮਾ ਤੇ ਦੱਖਣੀ ਧਰੁਵ ਤੇ ਝੰਡਾ ਲਹਿਰਾਉਣ ਵਾਲਾ ਭਾਰਤ ਪਹਿਲੇ ਨੰਬਰ ਤੇ ਹੈ। ਔਰ ਵਿਦੇਸ਼ਾਂ ਦੇ ਵਿੱਚ ਭਾਰਤ ਦਾ ਮਾਨ ਸਨਮਾਨ ਵਧਿਆ ਸਿਰਫ ਮੋਦੀ ਸਰਕਾਰ ਦੇ ਵਿੱਚ।
ਮੈਡਮ, ਫਿਰ ਗਰੀਬ ਬੰਦਾ ਹੋਰ ਗਰੀਬ ਕਿਉਂ ਹੁੰਦਾ ਜਾ ਰਿਹਾ?
ਹਾਂ, ਸੁਣੋ ਜੀ।
ਗਰੀਬ ਬੰਦਾ ਹੋਰ ਗਰੀਬ ਕਿਉਂ ਹੁੰਦਾ ਜਾ ਰਿਹਾ? ਅਮੀਰ ਬੰਦਾ ਹੋਰ ਅਮੀਰ ਹੁੰਦਾ ਜਾ ਰਿਹਾ। ਇੱਕ ਤੁਸੀਂ ਜਿਹੜੀ ਆਰਮੀ ਨੂੰ ਲੈ ਕੇ ਤੁਸੀਂ ਕਾਨੂੰਨ ਬਣਾਇਆ ਵੀ ਚਾਰ ਸਾਲ ਹੀ ਮੁੰਡਿਆਂ ਨੂੰ ਰੱਖਣਾ, ਉਦੋਂ ਬਾਅਦ ਮੁੰਡੇ ਕੀ ਕਰਨਗੇ?
ਜਿਹੜਾ ਇਹ ਕਾਨੂੰਨ ਹੈ, ਇਹ ਚਾਰ ਸਾਲ ਤੋਂ ਬਾਅਦ ਉਹਨਾਂ ਨੂੰ ਪੂਰੀ ਫੈਸਿਲਿਟੀ ਦਿੱਤੀ ਹੈ ਕਿ ਤੁਸੀਂ ਜਿਹੜੇ ਗਵਰਨਮੈਂਟ ਜੌਬ ਹੈ ਦੂਸਰੀਆਂ, ਉਹਦੇ ਵਿੱਚ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਊਗੀ।
ਨਹੀਂ ਫਿਰ ਨਹੀਂ ਫਿਰ ਆਰਮੀ ਨੂੰ ਹੀ ਚਾਰ ਸਾਲ ਕਿਉਂ ਕੀਤਾ ਫਿਰ? ਆਰਮੀ ਨੂੰ ਚਾਰ ਸਾਲ ਕਿਉਂ?
ਨਹੀਂ ਨਹੀਂ, ਆਰਮੀ ਦੇ ਵਿੱਚ ਵੀ ਜਾ ਸਕਦੇ ਨੇ ਉਹ, ਫੇਰ ਆਰਮੀ ਦੇ ਵਿੱਚ ਜਾ ਸਕਦੇ ਨੇ। ਉਹ ਜਿਹੜੀ ਹੁੰਦੀ ਜਿਹੜੀ ਇਹਦੀ ਅਗਲੀ ਜਿਹੜੀ ਇਹ ਯੋਜਨਾ ਹੈਗੀ ਆ ਆਰਮੀ ਦੀ, ਜੋ ਤੁਸੀਂ ਮਤਲਬ ਕਿ ਇਹ ਯੋਜਨਾ ਚਾਰ ਸਾਲ ਤੋਂ ਬਾਅਦ ਹਰੇਕ ਸਰਕਾਰੀ ਅਦਾਰੇ ਵਿੱਚ ਨਾਲ ਦੀ ਨਾਲ ਜੌਬ ਹੈ। ਇਹ ਚਾਰ ਸਾਲ ਨਾ ਨਾ ਕਰੋ, ਇਹ ਸਾਰੀ ਜਦੋਂ ਤੱਕ ਰਿਟਾਇਰ ਬੰਦਾ ਨਹੀਂ ਹੁੰਦਾ।
ਪੱਕਾ ਕਿਉਂ ਨਹੀਂ ਕਰਦੇ ਤੁਸੀਂ? ਚਾਰ ਸਾਲ ਹੀ ਕਾਹਤੋਂ ਸੀਮਤ ਰੱਖੀ ਉਹਨੂੰ, ਪੱਕਾ ਕਾਹਤੋਂ ਨਹੀਂ ਕਰਦੇ ਜਿਵੇਂ ਪਹਿਲਾਂ ਸੀ?
ਬਿਲਕੁਲ ਬਿਲਕੁਲ ਬਿਲਕੁਲ, ਜਿੰਨੇ ਬੱਚੇ ਹੈ ਨਾ ਆਰਮੀ ਦੇ ਵਿੱਚ ਜਮ੍ਹਾਂ ਹੋਏ ਹੈ, ਸਾਰੇ ਪੱਕੇ ਹੋਣਗੇ, ਸਾਰੇ ਜੌਬ ਦੇ ਵਿੱਚ। ਦੂਜੀ
ਨਹੀਂ, ਪਹਿਲਾਂ ਤੁਸੀਂ ਇਹ ਕਾਨੂੰਨ ਹੀ ਕਿਉਂ ਬਣਾਇਆ ਵੀ ਅਗਨੀ ਅਗਨੀਵੀਰ ਸਕੀਮ ਲਿਆਂਦੀ ਕਿਉਂ ਜੇ ਤੁਸੀਂ ਪੱਕਾ ਹੀ ਰੱਖਣਾ ਸੀ ਤਾਂ?
ਪੱਕਾ ਇਹ ਸਰਕਾਰ ਦੀਆਂ ਕਿੰਨੀ ਜੌਬ ਹੈ ਜੀ, ਇੱਕ ਜੌਬ ਤਾਂ ਨਹੀਂ ਗੀ।
ਨਹੀਂ ਫਿਰ ਇਹ ਇਹਨੂੰ ਇਹ ਇਹ ਸੈਂਟਰ ਨਹੀਂ ਮੈਡਮ, ਇਹ ਸੈਂਟਰ ਦੀ ਮੇਨ ਸੈਂਟਰ ਦੀ ਮੇਨ ਤੇ ਸੈਂਟਰ ਦੀਆਂ ਤਾਂ ਵੋਟਾਂ ਚੱਲੀ ਜਾਂਦੀਆਂ, ਇਹ ਸੈਂਟਰ ਦੀਆਂ ਵੋਟਾਂ ਹੀ ਲੈਣਾ ਆ।
ਉਹ ਫੈਸਿਲਿਟੀ ਦਾ ਫੈਸਿਲਿਟੀ ਦਾ ਸੈਂਟਰ ਸੈਂਟਰ ਸਰਕਾਰ ਨੇ ਦਿੱਤੀ ਹੈ। ਤਾਂ ਸੈਂਟਰ, ਭਾਈ ਸਾਹਿਬ, ਸੈਂਟਰ ਦੀ ਸਰਕਾਰ ਤਾਂ ਬਣੀ ਪਈ ਹੈ। ਸਿਰਫ ਮੈਂ ਚਾਹੁੰਦੀ ਹਾਂ ਕਿ ਪੰਜਾਬ ਦਾ ਹਿੱਸਾ ਪੈ ਜੇ, ਪੰਜਾਬ ਦਾ ਭਲਾ ਹੋ ਜੇ, ਤਾਂ ਕਿ ਪੰਜਾਬ ਦੇ ਲੋਕਾਂ ਦੀ ਵੀ ਡਿਵੈਲਪਮੈਂਟ ਹੋ ਸਕੇ। ਇੱਥੇ ਕੋਈ ਇੰਡਸਟਰੀ ਸੀ, ਜਿੰਨੀਆਂ ਇੰਡਸਟਰੀ ਸੀ ਸਾਰੀਆਂ ਦੀਆਂ ਸਾਰੀਆਂ ਬਾਹਰ ਚਲੀਆਂ ਗਈਆਂ। ਕਿਉਂ ਚਲੀਆਂ ਗਈਆਂ? ਕਿਉਂਕਿ ਸ਼ਾਂਤਮਈ ਮਾਹੌਲ ਨਹੀਂ ਮਿਲਿਆਗਾ। ਲਾ ਐਂਡ ਆਰਡਰ the position ਬਹੁਤ ਮਾੜੀ ਹੈ। ਲਾ ਐਂਡ ਆਰਡਰ the Ki position ਹੈ? ਕੋਈ ਅੱਜ ਕੋਈ ਅੱਜ ਬਾਜ਼ਾਰ ਦੇ ਵਿੱਚ ਪਰਸ ਲੈ ਕੇ ਲੇਡੀ ਚੈਨੀ ਪਾ ਕੇ ਜਾ ਨਹੀਂ ਸਕਦੀ ਗੀ। ਇਹੋ ਜਿਹੀ ਲੁੱਟਾ ਖੋਹੀ ਸ਼ਰੇਆਮ ਹੋ ਰਹੀ ਹੈ। ਜੋ ਬੰਦਾ ਕੋਈ ਵੀ ਘਰ ਦਾ ਪਰਿਵਾਰ ਦਾ ਬਾਹਰ ਜਾਂਦਾ ਹੈ ਨਾ, ਘਰਦਿਆਂ ਨੂੰ ਇੰਨਾ ਫਿਕਰ ਹੁੰਦਾ ਪੰਜਾਬ ਦੇ ਵਿੱਚ ਸ਼ਾਮ ਨੂੰ ਘਰੇ ਆਊਗਾ ਕਿ ਨਾ। ਉਹ ਮੋਬਾਈਲ ਕਰਕੇ ਪੁੱਛਦੀਆਂ ਰਹਿੰਦੀਆਂ, ਠੀਕ ਠਾਕ ਹੈ? ਲੁੱਟ ਖੋਹ ਇੰਨੀਆਂ ਹੈ ਕਿ ਜਦੋਂ ਮੋਟਰਸਾਈਕਲ ਤੇ ਕੋਈ ਜਾਂਦਾ ਹੈ, ਸਨੇ ਮੋਟਰਸਾਈਕਲ ਉਡਾ ਕੇ ਲੈ ਜਾਂਦੇ ਨੇ।
ਨਹੀਂ ਮੈਡਮ, ਇਹ ਇਕੱਲੇ ਪੰਜਾਬ 'ਚ ਹੀ ਹੁੰਦਾ ਕਿ ਹੋਰ ਸਟੇਟਾਂ 'ਚ ਵੀ ਇਹ ਕੁਛ ਸਾਰਾ ਕੁਝ ਬੰਦ ਆ? ਯੂਪੀ 'ਚ ਇਹ ਕੁਛ ਨਹੀਂ ਹੁੰਦਾ, ਬਿਹਾਰ 'ਚ ਇਹ ਕੁਛ ਨਹੀਂ ਹੁੰਦਾ?
ਯੂਪੀ ਦੇ ਵਿੱਚ ਤਾਂ ਜੋਗੀ ਜੀ ਨੇ ਸਾਰੀ ਗੁੰਡਾਗਰਦੀ ਖਤਮ ਕਰਤੀ।
ਬਿਲਕੁਲ ਲਾ ਐਂਡ ਲੈ
ਤੁਹਾਨੂੰ ਲੱਗਦਾ ਮੈਡਮ ਸਾਰਿਆਂ ਨਾਲੋਂ ਇੰਡੀਆ 'ਚ ਵੱਧ ਹੀ ਉੱਥੇ ਗੁੰਡਾਗਰਦੀ ਹੁੰਦੀ ਆ?
ਬਿਲਕੁਲ ਬਿਲਕੁਲ ਗਲਤ ਹੈ। ਜਿੰਨੇ ਸੀ ਮਾੜੇ ਅਨਸਰ ਸਾਰੇ ਦੇ ਸਾਰੇ ਉੱਥੇ ਕੋਈ ਅੱਖ ਭਰ ਕੇ ਨਹੀਂ ਦੇਖਦੇਗੇ। ਬਿਲਕੁਲ ਸ਼ਾਂਤਮਈ ਮਾਹੌਲ ਹੈ, ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਹੀ ਖਰਾਬ ਹੈ।
ਮਤਲਬ ਜੋ ਜੋ ਫਿਰ ਲੋਕਾਂ ਨੇ ਜਦੋਂ ਵਿਰੋਧ ਕਰਨਾ ਸੀ ਮੋਦੀ ਸਾਹਿਬ ਦਾ ਜਾਂ ਅਮਿਤ ਸ਼ਾਹ ਦਾ ਲੁਧਿਆਣੇ, ਫਿਰ ਤੁਹਾਡਾ ਉਹ ਠੀਕ ਸੀਗਾ ਇਰਾਦਾ ਵੀ ਪੁਲਿਸ ਲਾ ਲਈ, ਰੇਡਾਂ ਕਰਤੀਆਂ, ਗ੍ਰਿਫਤਾਰ ਗ੍ਰਿਫਤਾਰੀਆਂ ਕਰ ਲਈਆਂ?
ਨਹੀਂ ਨਹੀਂ ਨਹੀਂ, ਅਸੀਂ ਤਾਂ ਕੋਈ ਪੁਲਿਸ ਨਹੀਂ ਲਾਈ, ਕੋਈ ਗ੍ਰਿਫਤਾਰੀਆਂ ਨਹੀਂ ਕੀਤੀਆਂ ਗਈਆਂ। ਉਹ ਤਾਂ ਜੋ ਮਾੜੇ ਅਨਸਰ ਹੈ ਉਹ ਤਾਂ ਕੋਰਟ ਦੇਖੇਗੀ, ਕੋਰਟ ਦੇਖੇਗੀ।
ਕਰੋ ਜੀ ਸਵਾਲ, ਕਰੋ ਜੀ, ਕਰੋ ਸਵਾਲ।
ਆਖਣਗੇ ਤਾਂ ਆਖਣਗੇ, ਗੱਲ ਕਰੋ।
ਮੈਡਮ ਸੁਨੀਤਾ ਜੀ, ਤੁਸੀਂ ਇੱਕ ਔਰਤ ਹੋ। ਬ੍ਰਿਜ ਭੂਸ਼ਣ ਨੇ ਸਾਡੀਆਂ ਖਿਡਾਰਨਾਂ ਤੇ ਕੀ ਕੁਛ ਕੀਤਾ, ਕੀ ਇੱਕ ਸ਼ਬਦ ਬੋਲੇ ਉਹਨਾਂ ਬਾਅਦ ਤੁਸੀਂ?
ਉਹਨਾਂ ਦੇ ਮੁੰਡੇ ਨੂੰ ਫੇਰ ਟਿਕਟ ਦਿੱਤੀ ਆ ਤੁਸੀਂ।
ਉਹਨਾਂ ਦੇ ਮੁੰਡੇ ਨੂੰ ਅਹ, ਟਿਕਟ ਦੇ ਕੇ ਅਜੇ ਮਿਸ਼ਰਾ ਟੈਨੀ ਨੂੰ ਵੀ ਲਖੀਮਪੁਰ ਜੀ ਦੇ ਕਾਰਨ ਕੀਤਾ ਹੈ। ਉਹਨਾਂ ਨੂੰ ਤੁਸੀਂ ਟਿਕਟਾਂ ਨਾਲ ਨਵਾਜਿਆ। ਕੀ ਇਹ ਭਾਜਪਾ ਸਹੀ ਕੰਮ ਕਰ ਰਹੀ ਹੈ?
ਨਹੀਂ, ਦੇਖੋ ਜੀ, ਜੋ ਭਾਜਪਾ ਨੇ ਕੰਮ ਕੀਤੇ ਹੈ, ਜੇ ਕੋਈ, ਮੈਂ ਪਹਿਲਾਂ ਕਹਿ ਚੁੱਕੀ, ਬਾਏ ਦੀ ਵੇ ਕਿਸੇ ਨੇ ਵੀ ਕੋਈ ਮਾੜਾ ਕੀਤਾ ਏ, ਕੋਰਟ ਉਹਨੂੰ ਦੇਖੂਗੀ। ਕੋਰਟਾਂ ਕਾਹਦੇ ਵਾਸਤੇ ਬਣਾਈਆਂ ਆਪਾਂ?
ਨਹੀਂ ਮੈਡਮ, ਆਪਾਂ
ਨਹੀਂ ਮੈਡਮ, ਇੱਕ ਮਣੀਪੁਰ ਵਾਲਾ, ਮਣੀਪੁਰ ਦੇ ਵਿੱਚ ਜੋ ਹੋਇਆ, ਲੜਕੀਆਂ ਨੂੰ ਨਗਨ ਕਰਕੇ ਘੁਮਾਇਆ ਗਿਆ ਔਰ ਤੁਹਾਡੀ ਬੀਜੇਪੀ ਸਰਕਾਰ ਨੇ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਫਿਰ ਕੀ ਕਹਿਣਾ?
ਨਹੀਂ, ਬੀਜੇਪੀ ਸਰਕਾਰ ਤਾਂ ਕਾਰਵਾਈ ਹਰੇਕ ਥਾਂ ਕਰਦੀ ਹੈ ਜਿੱਥੇ ਕੋਈ ਮਾੜੀ ਘਟਨਾ ਹੁੰਦੀ ਹੈ।
ਫਿਰ ਲੋਕ ਸਵਾਲ ਕਿਉਂ ਕਰਦੇ ਜੇ ਕਾਰਵਾਈ
ਨਹੀਂ, ਸਵਾਲ ਤਾਂ ਹੁਣ ਸਵਾਲ ਉਹਨਾਂ ਦੇ ਆਪਣੀ ਥਾਂ ਤੇ, ਪਤਾ ਨਹੀਂ ਮੈਨੂੰ ਕੀ ਕੀ ਇਹਨਾਂ ਦੇ ਦਿਲ ਦੇ ਵਿੱਚ ਭਰਿਆ ਪਿਆ ਏ, ਇਹ ਕਿਉਂ ਕਰਦੇ ਨੇ? ਕੋਰਟਾਂ ਕਾਹਦੇ ਵਾਸਤੇ ਹੈ? ਐ ਪੰਜਾਬ ਦੇ ਵਿੱਚ ਕਿੰਨਾ ਮਾੜਾ ਹਾਲ ਹੈ, ਨਗਨ ਘੁਮਾਈ ਇੱਥੇ ਦੇ, ਇੱਥੇ ਪੰਜਾਬ ਦੀ ਔਰਤ ਨੂੰ ਨਹੀਂ ਕਿਸੇ ਨੇ ਬੋਲਿਆ। ਮੈਂ ਔਰਤ ਹਾਂ, ਆਮ ਆਦਮੀ ਪਾਰਟੀ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇੱਕ ਟਿਕਟ ਨਹੀਂ ਦਿੱਤੀ ਔਰਤ ਨੂੰ, ਜਦੋਂ ਕਿ ਭਾਰਤੀ ਜਨਤਾ ਪਾਰਟੀ ਨੇ ਤੇਤੀ ਪਰਸੈਂਟ ਵਿਧਾਨ ਸਭਾ ਤੇ ਲੋਕ ਸਭਾ 'ਚ ਰਿਜ਼ਰਵੇਸ਼ਨ ਦਿੱਤੀ ਔਰ ਤਿੰਨ ਔਰਤਾਂ ਪੰਜਾਬ ਦੇ ਵਿੱਚ ਲੜ ਰਹੀਆਂ ਨੇ ਤੇਤੀ ਪਰਸੈਂਟ ਕੋਟੇ ਦੇ ਆਧਾਰ ਤੇ। ਪੰਜਾਬ ਦੇ ਵਿੱਚ ਜਿਹੜੀਆਂ ਆਮ ਆਦਮੀ ਪਾਰਟੀ ਨੇ ਅ, ਮਹਿਲਾਵਾਂ ਨਾਲ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾਗਾ। ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ।
ਸਾਰੀਆਂ ਦਾ ਅਮੀਰ ਕਾਹਤੋਂ ਨਹੀਂ ਹੁੰਦਾ? ਅਮੀਰ ਬੰਦਾ ਅਮੀਰ ਕਿਉਂ ਹੁੰਦਾ ਜਾ ਰਿਹਾ?
ਇਹੀ ਤਾਂ ਮੈਂ ਕਹੀ ਜਾਂਦੀ ਹਾਂ, ਜੋ ਭਾਰਤ ਦੀ ਅਰਥ ਵਿਵਸਥਾ ਪਹਿਲਾਂ ਬਾਰ੍ਹਵੇਂ ਨੰਬਰ ਤੇ ਸੀ, ਹੁਣ ਛੇਵੇਂ ਨੰਬਰ ਤੇ ਹੈ। ਆਉਣ ਵਾਲੀ ਇਹ ਇਸੇ ਵਾਸਤੇ ਹੈ ਨਾ, ਜੋ ਗਰੀ- ਪੱਚੀ ਕਰੋੜ ਗਰੀਬਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਿਆ ਮੋਦੀ ਸਰਕਾਰ ਨੇ, ਪੰਜਾਹ ਕਰੋੜ ਲੋਕਾਂ ਨੂੰ ਬੈਂਕ ਨਾਲ ਜੋੜਿਆ ਹੈ, ਅੱਸੀ ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਦਿੱਤਾ ਹੈ, ਬਾਰਾਂ ਕਰੋੜ ਲੋਕਾਂ ਨੂੰ ਮੁਫਤ ਸਿਲੰਡਰ ਦਿੱਤੇ ਹੈ, ਬਾਰਾਂ ਕਰੋੜ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸਾਲਾਨਾ ਛੇ ਹਜ਼ਾਰ ਰੁਪਇਆ ਸਿੱਧਾ ਪਾ ਰਹੀ ਹੈ ਉਹਨਾਂ ਨੂੰ, ਔਰ ਸਤਾਰਾਂ ਕਰੋੜ ਸਿਹਤ ਕਾਰਡ ਬਣਾਏ ਨੇ, ਗਿਆਰਾਂ ਕਰੋੜ ਸ਼ੌਚਾਲਿਆ ਬਣਾਈਆਂ ਨੇ। ਉਹ ਕਿਹਦੇ ਵਾਸਤੇ ਬਣਾਈਆਂ? ਜ਼ਰੂਰਤਮੰਦਾਂ ਵਾਸਤੇ ਬਣਾਈਆਂ। ਇਹ ਮੋਦੀ ਸਰਕਾਰ ਕਰ ਰਹੀ ਹੈ।
ਰੁਜ਼ਗਾਰ ਦਾ ਸਵਾਲ ਬਹੁਤ ਵੱਡਾ, ਦੋ ਕਰੋੜ ਨੌਕਰੀ ਦਾ ਕਿਹਾ ਸੀ ਉਹਨਾਂ ਨੇ।
ਹਾਂ, ਰੁਜ਼ਗਾਰ ਦੀ ਗੱਲ ਕਰਦੇ ਹਾਂ, ਤਰਵੰਜਾ ਕਰੋੜ ਤਰਵੰਜਾ ਕਰੋੜ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ, ਜਦੋਂ ਕਿ ਸੱਤਰ ਸਾਲ ਪਹਿਲਾਂ ਉਹਨਾਂ ਦੇ ਕਾਂਗਰਸ ਦੇ ਰਾਜ ਵਿੱਚ
ਨਹੀਂ ਸਾਈਡ ਤੇ ਹੁੰਦੇ ਸੀ, ਨਹੀਂ ਹੁੰਦੇ ਸਾਈਡ ਤੇ, ਸਾਈਡ ਤੇ ਨਹੀਂ ਹੁੰਦੇ, ਅਸੀਂ ਸਾਈਡ ਤੇ ਨਹੀਂ ਹੋਣਾ।
ਵਧੀਆ ਦੱਸੋ, ਕਾਲਾ ਧਨ ਲਿਆਂਦਾ?
ਕੱਢ ਲਾ ਗੋਲੀ ਮਾਰ ਸਾਡੇ। ਹੋਰ ਕੀ ਕਰੇਗਾ ਤੂੰ?
ਕਾਲਾ ਕਾਲਾ ਧਨ ਕਿੱਥੇ ਹੈ?
ਆਪਦੀ ਵਰਦੀ ਰੋਬ ਵਿਖਾਈ ਜਾਂਦਾ ਸਾਡੇ।
ਪੰਦਰਾਂ ਪੰਦਰਾਂ ਲੋਕਾਂ ਨੇ ਪਾਉਣਾ ਸੀ, ਉਹ ਪਾਇਆ
ਕਿਉਂ ਸਾਨੂੰ ਅਸੀਂ ਸਵਾਲ ਸਵਾਲ ਕਰਦੇ ਹਾਂ ਅਸੀਂ, ਤੁਸੀਂ ਬੋਲੋ ਜੇ ਜਾ ਕੇ
ਬਿਲਕੁਲ ਕਰੋ ਜੀ, ਇੱਕ ਇੱਕ
ਪੰਦਰਾਂ
ਬੋਲਣਾ ਤਾਂ।
ਇੱਕ ਇੱਕ ਗੱਲ ਦਾ ਜਵਾਬ
ਜਿਹੜਾ
ਤੁਸੀਂ ਤੁਸੀਂ ਸਾਡੇ
ਦੇਵਾਂਗੇ
ਪੰਦਰਾਂ
ਕਿੱਲ ਕਿਉਂ ਕੱਢੇ? ਸਾਡਾ ਭਰਾ ਕਿਉਂ ਮਾਰਿਆ ਤੁਸੀਂ?
ਭਰਾ। ਇੱਕ ਮਿੰਟ, ਇੱਕ ਮਿੰਟ,
ਸਭ ਨੂੰ ਸਾਡਾ ਤੁਸੀਂ
ਹਾਂ, ਚੁੱਪ ਕਰ, ਸਾਡਾ ਕੰਮ ਮਾਰਾ ਕਰੋ ਸਵਾਲ।
ਤੁਸੀਂ ਭੈਣ ਜੀ ਸਾਨੂੰ ਸਹੀ ਜਵਾਬ ਦੇ ਦਿਓ, ਅਸੀਂ ਥੋੜਾ ਰਸਤਾ ਛੱਡ ਦਿਆਂਗੇ।
ਹਾਂ,
ਆਈ ਰਸਤਾ ਛੱਡਦੇ ਉਹਦੇ ਸਹੀ ਉਹ ਹਰ ਕਰਦੇ
ਚੋਣ ਪ੍ਰਚਾਰ ਕਰਨਾ, ਅਸੀਂ ਦਿੱਲੀ ਜਾਣਾ ਹੈ।
ਕਿ ਦੱਸੋ ਕਿਹੜਾ, ਦੱਸੋ
ਦੱਸੋ ਫਿਰ।
ਗੱਲ ਦਾ ਜਵਾਬ ਦੇ ਰਹੇ ਹਾਂ,
ਕਿਹੜਾ ਇੱਥੇ, ਦੱਸੋ ਕਿਹੜਾ ਇੱਥੇ?
ਦੋ ਹਜ਼ਾਰ ਚੌਦਾਂ ਦੀ ਬਣੀ ਆ, ਦਸ ਸਾਲ ਹੋ ਗਏ।
ਇੱਕੋ ਇੱਕ ਗੱਲ ਦਾ ਜਵਾਬ ਦੇ ਰਹੇ ਹਾਂ, ਇੱਕੋ ਇੱਕ ਗੱਲ ਦਾ ਜਵਾਬ ਦੇ ਰਹੇ ਹਾਂ ਅਸੀਂ।
ਸਾਡਾ ਦਿੱਲੀ ਜਾਣਾ ਹੱਕ ਸੀ ਕਿ ਮਾਤਾ ਕਿ ਨਹੀਂ? ਸਾਡਾ ਦਿੱਲੀ ਜਾਣਾ ਹੱਕ ਹੈ ਕਿ ਨਹੀਂ?
ਲੋਕਾਂ ਨੇ ਜਿਹੜਾ ਵਾਅਦਾ ਕੀਤਾ ਪੰਦਰਾਂ ਪੰਦਰਾਂ ਲੱਖ ਰੁਪਇਆ ਪਾਇਆ,
ਬਿਲਕੁਲ, ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ,
ਸਾਨੂੰ ਕਿਉਂ ਰੋਕਿਆ?
ਖਾਤਾ ਲੋਕਾਂ ਦੇ ਪਾਇਆ, ਫਿਰ ਕਾਲਾ ਧਨ ਲਿਆ
ਆ ਮੇਰੀਆਂ
ਰਾਮਲੀਲਾ ਗਰਾ-
ਕੇ ਦਿੱਤਾ ਤਾਂ ਸਾਨੂੰ ਦੱਸ ਦਿਓ।
ਫੋਟੋਆਂ ਜਾ ਕੇ ਵੇਖ ਲਈਆਂ ਘਰੇ, ਉਹ ਸਾਰਾ ਮੂੰਹ ਤੇ ਮਾਰਿਆ ਗੈਸ ਮਾਰੀ ਘਰੇ, ਬੰਬ ਪਏ ਉਹਨਾਂ ਵਾਲੇ ਚਲਾਏ ਸਾਡੇ ਤੇ।
ਰਾਮਲੀਲਾ ਗਰਾਊਂਡ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਨੇ ਉਹਦੇ ਰੈਲੀ ਕੀਤੀ ਹੈ ਔਰ ਮੋਦੀ ਜੀ ਨੇ ਕ-
ਫੋਟੋਆਂ
ਉਹ ਜੀ ਵਿਕੇ ਹੋਏ ਆ,
ਕਰਵਾਈ ਹੈ।
ਮੇਰੀਆਂ ਜਾ ਕੇ ਵੇਖ ਲਾ।
ਉਹ ਉਹ ਵਿਕੇ ਬੰਦੇ ਗਏ ਆ, ਵਿਕੇ ਹੋਏ ਗਏ ਆ।
ਲਿਖੇ ਗਏ ਆ ਉਹ
ਹਾਂ,
ਜਿਹੜੇ ਰਾਵਣੇ ਗਰਾਊਂਡ ਵਾਲੇ ਵਿਕੇ ਹੋਏ ਕਿਸਾਨ ਆ ਸਾਰੇ, ਉਹ ਸ਼ਾਮ ਨੂੰ ਮੁੜਿਆ
ਦੋ ਹਜ਼ਾਰ ਚੌਦਾਂ ਜਿਹੜਾ
ਸਾਨੂੰ ਉੱਥੇ ਰਾਮਲੀਲਾ ਗਰਾਊਂਡ ਦੇ ਦੇ, ਦੁਸਹਿਰਾ ਗਰਾਊਂਡ ਤੁਸੀਂ ਵੀ ਦੇ ਦਿੰਦੇ ਸਾਨੂੰ, ਉੱਥੇ ਦੇ ਦਿੰਦੇ, ਅਸੀਂ ਬੈਠੇ ਹੁੰਦੇ ਆਰਾਮ ਨਾਲ।
ਕੀ ਮਾਲਾ, ਉਹ ਉਹ ਸ਼ਾਮ ਨੂੰ ਗੇੜਾ ਕੱਢ ਕੇ ਮੁੜਿਆ।
ਰਾਮਲੀਲਾ ਗਰਾਊਂਡ ਤੁਸੀਂ ਕਰਕੇ ਆਏ ਹੋ ਭਰਾ ਜੀ।
ਅਸੀਂ ਨਹੀਂ ਗਏ ਜੀ,
ਕੀ ਕਰ ਰਹੇ ਹੁੰਦੇ ਆਏ ਸਾਨੂੰ
ਬਿਲਕੁਲ, ਕਿਸਾਨ ਕਿਸਾਨ
ਜਿਹੜੇ ਜਿਹੜੇ ਵਿਕੇ ਹੋਏ ਆ ਭੈਣ ਜੀ,
ਸਾਡੇ ਪੰਜਾਬ ਵਾਲੇ?
ਭਰਾਵਾਂ ਨੂੰ ਰਾਮਲੀਲਾ ਗਰਾਊਂਡ ਦਿੱਤਾ ਹੈ।
ਵਿਕੇ ਹੋਏ ਗਏ ਆ। ਅੱਛਾ, ਉੱਥੇ ਮਸਲਾ ਕੀ ਹੱਲ ਹੋਇਆ ਦੱਸੋ ਸਾਨੂੰ।
ਨਹੀਂ, ਮਸਲਾ ਤਾਂ ਤੁਹਾਡੀ ਤਾਂ ਕਰਾਤੀ ਨਾ ਉਹਨਾਂ ਨੇ। ਇੱਕ ਮਿੰਟ, ਜਿਹੜਾ ਜਿਹੜਾ
ਜਾ ਕੇ ਗੇੜਾ ਕੱਲ ਮੁੜਿਆ, ਗੇੜਾ ਲਾ ਕੇ ਮੁੜਿਆ। ਤੁਸੀਂ ਭੈਣ ਜੀ ਅਸੀਂ ਹਾਂ ਬਾਈ ਐਸ ਕੇ
ਪ੍ਰਧਾਨ ਜੀ, ਉਹ ਐਸਕੇਐਮ ਦਾ ਪ੍ਰੋਗਰਾਮ ਸੀਗਾ ਜਿਹੜਾ ਅ, ਉੱਥੇ ਗਰਾਊਂਡ 'ਚ ਕਹਿ ਰਹੇ ਆ, ਐਸਕੇਐਮ ਦਾ ਪ੍ਰੋਗਰਾਮ ਸੀਗਾ ਉਹ ਉਹ ਵਿਕੇ ਹੋਏ ਪ੍ਰੋਗਰਾਮ, ਵਿਕਿਆ ਹੋਇਆ ਪ੍ਰੋਗਰਾਮ ਨਹੀਂ ਸੀ, ਐਸਕੇਐਮ ਦਾ ਪ੍ਰੋਗਰਾਮ ਸੀ।
ਹਾਂ, ਕਿਸਾਨਾਂ ਦਾ ਹੀ ਪ੍ਰੋਗਰਾਮ ਸੀ।
ਬਾਈ ਜੀ ਅਸੀਂ ਤਾਂ ਵੇਖੇ ਕਹਾਂਗੇ ਜਦੋਂ ਵਿਚਾਲੇ ਛੱਡ ਕੇ ਆਏ ਪਹਿਲਾਂ ਉਹ ਸਾਡੀ ਜਥੇਬੰਦੀ ਭੈਣ ਜੀ, ਤੁਹਾਨੂੰ ਭੈਣ ਜੀ ਕਹਾਂ, ਤੁਹਾਨੂੰ ਗਲਤ ਨਹੀਂ ਬੋਲਣਾ, ਐਸ ਕੇ ਐਮ ਗੈਰ ਆਇਨ ਤੇ ਖੜੇ ਜੀ, ਇਹ ਬਾਰਾਂ ਜਥੇਬੰਦੀਆਂ ਦੇ ਕੰਮ ਕਰ ਰਹੀਆਂ। ਤੁਹਾਨੂੰ ਪਹਿਲਾ ਸਵਾਲ ਪੁੱਛਿਆ ਵੀ ਅਸੀਂ ਨਾਗਰਿਕ ਭਾਰਤ ਹਾਂ ਜੀ, ਦੱਸ ਦੇ ਭਾਰਤ ਹਾਂ,
ਉਦੋਂ ਜੇ ਤੁਸੀਂ ਭਾਰਤ ਦੇ ਕਹਿੰਦੇ ਹੋ ਤਾਂ ਭਾਰਤ ਦੇ ਹੀ ਹਾਂ, ਅਸੀਂ ਕਦੋਂ ਕਹਿੰਦੇ ਹਾਂ ਬਾਹਰਲੇ ਆ?
ਭਾਰਤ ਹਾਂ ਨਾ? ਨਹੀਂ ਤੁਸੀਂ ਮੂੰਹ ਨਾਲ ਕਹੋਗਾ
ਨਹੀਂ, ਕੋਈ
ਅਸੀਂ ਤਾਂ ਕਹਿੰਦੇ ਹੀ ਨਹੀਂ ਬਾਹਰਲੇ ਆ,
ਤੇ ਮੂੰਹ ਅਗਲਾ ਮੂੰਹ ਨਾਲ ਕਹਿ ਦਿਓ।
ਤੁਸੀਂ ਆਏ ਸਾਨੂੰ ਬਾਹਾਂ ਮਾਦੀ ਬਾਹਾਂ ਆਨੇ ਕਿਤੇ
ਅਸੀਂ ਤਾਂ ਕਹਿੰਦੇ ਹੀ ਨਹੀਂ ਬਾਹਰਲੇ ਆ।
ਅੱਛਾ, ਫਿਰ ਫਿਰ ਕਾਹਦੇ ਕੱਢੀ, ਕਾਹਦੇ ਕੱਢੀ ਉੱਥੇ
ਸਾਥੀ ਕਹਿੰਦੇ ਆ, ਕਿਤੇ ਅੱਤਵਾਦੀ ਆਖੀ ਜਾਂਦੇ ਆ।
ਭਾਜੀ ਇੱਕ ਮਿੰਟ, ਜੇ ਕੋਈ ਜਾਏਗਾ ਤਲਵਾਰਾਂ ਲੈ ਕੇ, ਉਹ ਇੱਕ ਮਿੰਟ, ਇੱਕ ਮਿੰਟ ਭਾਜੀ, ਜੇਸੀਬੀ ਲੈ ਕੇ ਉਹ
ਦੱਸੋ ਕਾਹਦੇ ਕੱਢੀ ਆ? ਤਲਵਾਰ ਦਾ ਕੋਈ ਵਿਖਾ ਦਿਓ, ਕੋਈ ਕੋਈ ਤਲਵਾਰ ਵਿਖਾ
ਸਾਨੂੰ ਤਲਵਾਰ ਵਿਖਾ ਦਿਓ।
ਮਾਰਨ ਦੇ ਢੰਗ ਦੇ ਨਾਲ।
ਭੈਣ ਜੀ।
ਦੇਖੋ, ਉਹ ਪਟਿਆਲੇ ਜਾ ਰਹੇ ਸੀ, ਹੰਸਰਾਜ ਹੰਸ ਜਾ ਰਹੇ ਸੀ ਨਾ, ਉਹਨਾਂ ਦੀ ਗੱਡੀ ਤੇ ਤਲਵਾਰਾਂ ਨਾਲ, ਰਾੜਾਂ ਨਾਲ, ਬਰਛਿਆਂ ਨਾਲ ਹਮਲਾ ਕੀਤਾ ਗਿਆ।
ਐ ਕਰੋ ਜੀ,
ਉਹਦੇ ਇੱਕ ਮਿੰਟ, ਇੱਕ ਮਿੰਟ ਜੀ, ਉਹਦੇ ਦੋ ਉਹਦੇ ਦੋ ਸਿਕਿਉਰਿਟੀ ਗਾਰਡ ਪੂਰੇ ਘਾਇਲ ਹੋ ਗਏ, ਜਦੋਂ ਕਿ ਉਹ ਆਪਣਾ ਜਾਨ ਬਚਾ ਕੇ ਨਿਕਲੇ ਪਦਮ ਸ਼੍ਰੀ ਹੰਸਰਾਜ ਹੰਸ ਜੀ।
ਤੁਸੀਂ ਬਾਰਡਰ ਦੀ ਗੱਲ ਕਰੋ, ਬਾਰਡਰ ਦੀ ਗੱਲ ਕਰੋ।
ਉਹ ਸਿਰਫ
ਸਾਨੂੰ ਪਤਾ ਕੌਣ ਹੈ,
ਕੀ ਗੱਲ, ਇੱਕ ਮਿੰਟ, ਇਹ ਸਹੀ ਹੈ?
ਬਦਨਾਮ ਕੀਤਾ ਕਿਸਾਨਾਂ ਨੂੰ।
ਸਾਨੂੰ ਪਤਾ ਕੌਣ ਹੈ?
ਤੁਹਾਡੇ ਆਪ ਦੀ
ਤੁਸੀਂ ਵੋਟਾਂ ਤੁਸੀਂ ਵੋਟਾਂ ਪਾਓ ਜਾਂ ਨਾ ਪਾਓ,
ਸਾਡੇ ਬੰਦੇ ਨਹੀਂ, ਸਾਡੇ ਬੰਦੇ ਨਹੀਂ,
ਇੱਕ ਮਿੰਟ
ਤੁਸੀਂ ਪ੍ਰਚਾਰ ਕਰਨ ਦਾ, ਜੇ ਇਹਨਾਂ ਨੂੰ ਰਸਤਾ ਰੋਕਣ ਦਾ ਹੱਕ ਹੈ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੀ ਹੱਕ ਹੈ ਨਾ
ਸਾਡੇ ਬੰਦੇ ਨਹੀਂ।
ਮਾੜਾ ਮਾੜੀ ਗੱਲ ਸੁਣੋ, ਮਾੜੇ
ਪ੍ਰਚਾਰ ਕਰਨ ਦਾ।
ਮਾੜੀ ਗੱਲ ਨਾ ਕਰੋ।
ਜਾਂ ਕਿ ਬਾਈ ਮਾੜੀ ਗੱਲ ਸੁਣੋ।
ਇਹ ਨਹੀਂ ਸਾਡੇ ਸਾਡੇ ਨਹੀਂ, ਅਸੀਂ ਤਾਂ
ਅੱਛਾ ਭਲਾ, ਆਪਣੇ ਰਾਸ਼ੇ ਨੂੰ ਪਤਾ ਹੀ ਨਾ ਉਹ ਰੋਡ ਬਲੌਕ ਆ, ਉੱਥੋਂ ਦੀ ਕਿਉਂ ਲਿਆਏ ਹੰਸਰਾਜ ਨੂੰ? ਸਾਰਾ ਕਿਉਂ ਲਿਆਏ ਉੱਥੋਂ ਦੀ?
ਭੈਣ ਜੀ ਤੁਸੀਂ ਗੋਲ ਮੋਲ ਗੱਲ ਨਾ ਕਰੋ।
ਉਹਦੇ ਨੇੜੇ ਨਹੀਂ ਹੋਇਆ ਗੱਡੀ ਦੇ ਕੋਈ ਵੀ।
ਜਿਹੜੇ ਤਲਵਾਰਾਂ ਦੀ ਗੱਲ ਕਰਦੇ ਆ, ਤਲਵਾਰਾਂ ਦੀ ਗੱਲ ਕਰਦੇ ਆ, ਉਹ ਤਲਵਾਰਾਂ ਸਾਡਾ ਕੋਈ ਕਿਸਾਨ ਨਹੀਂ, ਸ਼ਰਾਰਤੀ ਅਨਸਰ ਸਾਰੇ ਉਹ ਇਹ ਥੋੜੇ ਛੱਡੇ ਹੋਏ ਆ।
ਚਲੋ।
ਸਾਡਾ ਕੋਈ ਕਿਸਾਨ ਤਲਵਾਰ ਨਹੀਂ ਚੱਕੂਗਾ, ਅਸੀਂ ਤੁਹਾਨੂੰ ਤੁਹਾਨੂੰ ਵਾਅਦੇ ਨਾਲ ਕਹਿੰਦੇ ਆ।
ਭਾਈ ਜੇ ਤੁਸੀਂ ਸਾਡਾ ਧੱਕਾ ਕਰਨਾ ਬੇਸ਼ੱਕ ਕਰ ਲਓ।
ਨਹੀਂ, ਅਸੀਂ ਨਹੀਂ ਧੱਕਾ
ਧੱਕਾ ਕਰਨਾ ਕਰ ਲਓ।
ਨਹੀਂ ਨਹੀਂ ਤੇ
ਕਰਦੇ, ਅਸੀਂ ਇਹ ਕਹਿੰਦੇ ਵੀ ਤੂੰ ਸਾਈਡ ਤੇ ਗੱਡੀਆਂ ਤਾਂ ਲੰਘ, ਗੱਡੀਆਂ ਤਾਂ ਨਹੀਂ ਰੋਕ ਸਕਦੇ
ਗੱਡੀਆਂ ਰੋ- ਅਸੀਂ ਨੀ ਗਏ, ਇਹ ਸਾਨੂੰ ਕਿਉਂ ਰੋਕਿਆ ਇਹਨਾਂ ਨੇ?
ਅਸੀਂ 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 ਸਵਾਲ ਸਾਨੂੰ ਦਿੱਤੇ ਜਵਾਬ, ਇਹ ਸਵਾਲ ਮੈਂ ਦਿੱਤੇ ਦਾਵਾ।
ਤੁਸੀਂ ਇਹਨਾਂ ਦੇ ਤੁਸੀਂ ਇਹਨਾਂ ਦੇ ਕਿਉਂ ਪਿੱਠ ਤੇ ਖੜੇ ਆ ਤੁਸੀਂ?
ਯਾਰ। ਸਾਡਾ ਚੋਣ ਪ੍ਰਚਾਰ ਤਾਂ ਅਸੀਂ ਕਰਾਉਣਾ, ਸਾਡੀ ਡਿਊਟੀ ਆ ਉਹ, ਸਾਡੀ ਡਿਊਟੀ।
ਤੁਸੀਂ ਇਹਨਾਂ ਦੇ ਪਿੱਠ ਤੇ ਕਿਉਂ ਖੜੇ ਆ? ਕਿਉਂ ਸਾ- ਸਾਡੇ ਮੁੰਡੇ ਤੇ ਸਾਡੇ ਭਰਾ ਸਾਡੇ ਤੁਹਾਡੇ ਇਹਨਾਂ ਦੀ ਪਿੱਠ ਤੇ ਕਿਉਂ ਖੜੇ ਤੁਸੀਂ?
ਭਾਈ ਤੁਸੀਂ ਕਰਾ ਕਰਾਈ ਜਾਓ,
ਸੜਕ ਉੱਤੋਂ ਦੀ ਲੈ ਜਾਓ, ਲੈ ਫਿਰ ਪਿੰਡ ਚ ਨਾ
ਤੁਸੀਂ ਇਹਨਾਂ ਹਾਂ,
ਤੁਸੀਂ ਕਰਾਈ ਜਾਓ ਪ੍ਰਚਾਰ।
ਜੋ ਸਾਡੇ ਉਹਨਾਂ ਨੇ ਸਵਾਲਾਂ ਨੂੰ ਜਵਾਬ ਨਹੀਂ ਦਿੱਤਾ, ਬਾਹਰ ਬਾਹਰ ਦੀ ਲੈ ਜਾਓ।
ਭਾਈ ਜੀ ਸਾਨੂੰ ਸਵਾਲ ਦਾ ਜਵਾਬ ਨਹੀਂ ਦੇ ਕੇ ਗਏ ਸਾਨੂੰ।
ਸਾਡੇ ਰਾਸ਼ਨ ਸਗੜਾ ਸਾਰਾ ਇਹਨਾਂ ਦੀ ਪਿੱਠ ਤੇ ਖੜਾ।
ਅਸੀਂ ਤਾਂ ਦੋਣ ਵਾਲੇ ਤੁਹਾਡੇ ਸਾਹਮਣੇ ਸੀ, ਉੱਥੇ ਸਵਾਲ ਜਵਾਬ ਕੀਤੇ ਆ,
ਨਹੀਂ, ਇੱਕ ਮਿੰਟ, ਸਾਨੂੰ ਉਹਦਾ
ਆ ਕਿਵੇਂ ਮੁੰਡੇ ਕਿਵੇਂ ਮੁੰਡਿਆਂ ਨੇ
ਉਹਨਾਂ ਨੇ ਦੇਣੇ ਆ।
ਸਾਨੂੰ ਉਹ ਤਲਵਾਰ
ਸਵਾਲ ਕੀਤਾ ਨਾ, ਇਹ ਤਿੰਨ ਤਿੰਨ ਸਾਲ ਤੁਹਾਨੂੰ ਰੱਖਣਗੇ, ਦਵਾਲ ਦੇਣਗੇ ਆਪਾਂ ਨੂੰ।
ਸਾਨੂੰ ਤਲਵਾਰਾਂ ਵਰਸਾ ਹੁਣ ਹੋਰ ਦੋਸ਼ ਲਾਈ ਸਾਡੇ ਤੇ ਜੀ।
ਇਹ ਸਾਰਾ ਆਪਾਂ ਨੂੰ ਇੱਥੇ ਹੀ ਕਰਨਾ ਪੈਣਾ ਕੁਛ। ਬਹਿ ਜਾਓ, ਬਹਿ ਜਾਓ ਟਿਕ ਦਾ।
ਕੋਈ ਸਨਾਰ ਦੀਆਂ ਤਲਵਾਰਾਂ ਲਾ ਦੋ, ਅਸੀਂ ਸਾਡਾ ਕਸੂਰ ਕੀ ਹੈ?
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਜਿਹੜਾ ਉਹ ਮੌੜ ਪਿੰਡ ਦੇ ਵਿੱਚ ਅੱਡੇ ਦੇ ਉੱਪਰ ਜਿਹੜੇ ਬੀਜੇਪੀ ਦੇ ਆਗੂਆਂ ਦਾ ਰਸਤਾ ਇੱਕ ਵਾਰ ਰੋਕ ਲਿਆ। ਪ੍ਰਸ਼ਾਸਨ ਆ ਜਿਹੜਾ ਉਹ ਵੀ ਪੂਰੀ ਹਰਕਤ ਦੇ ਵਿੱਚ ਆ। ਤਾਂ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਸਵਾਲਾਂ ਦੇ ਜਵਾਬ ਆ ਜਿਹੜੇ ਉਹ ਪੂਰਨ ਰੂਪ ਦੇ ਵਿੱਚ ਨਹੀਂ ਦਿੱਤੇ ਗਏ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਦਿਖਾ ਰਹੇ।
ਕਹਿੰਦੇ ਜੀ ਨਾ ਵੜੋ, ਫਿਰ ਤੁਸੀਂ ਵਾਪਸ ਇੱਥੋਂ ਲੈ ਜਾਓ।
ਹਾਂ, ਹੁਣ ਉਹਨਾਂ ਨੇ ਮਾਰਿਆ,
ਉਹ ਤੁਹਾਡੇ ਪਿੰਡ ਦੇ ਬੰਦਿਆਂ ਨੇ ਸੱਦਿਆ ਵਾ ਤੇ ਬਾਹਰਲੇ ਉਹਨਾਂ ਨੂੰ ਤੁਸੀਂ ਕਿਉਂ ਨਹੀਂ ਕਹਿੰਦੇ?
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ
ਉਹ ਅਸੀਂ ਉਹਨਾਂ ਨੂੰ ਜਾਂਦੇ ਨਹੀਂ ਉੱਥੇ।
ਤੇ ਫਿਰ ਨਾ ਜਾਓ, ਉਹਨਾਂ ਦਾ ਨਾਂ ਰੱਖੋ, ਉਹਨਾਂ ਨੂੰ ਕਹੋ ਤੁਸੀਂ ਕਿਉਂ ਸੱਦਿਆ।
ਭਾਈ ਇੱਕ ਮਿੰਟ ਜੀ, ਇੱਕ ਇੱਕ ਮਿੰਟ ਗੱਲ ਕਰੋ।
ਹਾਂਜੀ,
ਤੂੰ ਇੱਥੇ ਸੱਦ ਲੈ ਬੰਦੇ ਜਿਹੜੇ ਹੈਗੇ ਆ, ਨਾ ਜਾਓ, ਉਹਨੂੰ ਕਰਨ ਦਿਓ।
ਅੱਜ ਤੋਂ ਜੀ ਹਫ਼ਤਾ ਪਹਿਲਾਂ, ਅੱਜ ਤੋਂ ਹਫ਼ਤਾ ਪਹਿਲਾਂ, ਇੱਕ ਮਿੰਟ ਜੀ, ਆਸਰਾ ਜੀ ਨੇ ਕਿਹਾ ਦੋ ਤਰੀਕ ਤੋਂ ਬਾਅਦ ਮੈਂ ਵੇਖੋ ਕਿਹੜਾ ਗਾਉਂਡਰ ਹੈ, ਕਿਹੜਾ ਖੰਘਦਾ ਹੈ, ਉਦੋਂ ਬਾਅਦ ਮੈਂ ਪੁੱਛੂਗਾ ਤੁਹਾਡੇ ਛਿੱਤਰ ਕਿਵੇਂ ਪੈਂਦੇ ਆ।
ਜਿਹੜਾ ਰੋਕਦਾ, ਜਿਹੜਾ ਖੰਘਦਾ, ਉਹ ਆਇਆ, ਤੋਂ ਬਾਅਦ ਆਇਆ ਨਹੀਂ ਇੱਥੇ।
ਹੁਣ ਦੱਸੇ ਗੱਲ ਜਵਾਬ ਸਾਡੇ ਮਾੜਾ ਜਾ ਕੇ। ਉਹ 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 ਇੱਕ ਉਮੀਦਵਾਰ ਹੈ,
ਚਲੋ ਉਹ ਉਹ ਹੀ ਦੇਣਗੇ, ਅਸੀਂ ਕਾਹਦਾ ਜਵਾਬ ਦੇਣਾ ਵਾ? ਅਸੀਂ ਸਾਡੀ ਤਾਂ ਡਿਊਟੀ ਆ, ਅਸੀਂ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਵਾ। ਜੇ ਕੋਈ ਤੋੜੂਗਾ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਾਡੇ ਆ ਛਿੱਤਰ ਮਾਰਦਾ, ਸਾਡੇ ਆ ਛਿੱਤਰ ਮਾਰਦਾ ਐਮਪੀ ਮਾਰ ਸਾਨੂੰ ਫਿਰ ਕੁੱਟੂਗਾ ਹੀ ਉਹ।
ਅਸੀਂ ਸਿੱਧਾ ਜਿਹੜੀ ਬਣਦੀ ਕਾਰਵਾਈ ਕਰਾਂਗੇ, ਕਾਨੂੰਨੀ ਕਾਰਵਾਈ।
ਤੁਸੀਂ ਕਰ ਲਓ, ਤੁਸੀਂ ਕਰ ਲਓ।
ਮਾਰਾਂਗੇ।
ਸਾਨੂੰ ਜਥੇਬੰਦੀ ਆਰਡਰ ਹੈ ਪੰਜਾਬ ਲੈਵਲ ਤੇ, ਅਸੀਂ ਇਕੱਲੇ ਨਹੀਂ ਗੇ। ਸਾਨੂੰ ਪੰਜਾਬ ਲੈਵਲ ਤੇ ਸਾਨੂੰ ਮੈਸੇਜ ਆਇਆ, ਅਸੀਂ ਆਪ ਤੌਰ ਕਰ ਦੇਗੇ।
ਉਹ ਮਰਜ਼ੀ ਸਾਨੂੰ ਖਿੱਚੋ ਤੂੰ, ਜੋ ਜੋ ਮਰਜ਼ੀ ਗੱਡੀ ਅਸੀਂ ਲੰਘਣ ਨਹੀਂ ਦਿੰਦੇ, ਜੋ ਮਰਜ਼ੀ ਕਰੋ,
ਤੂੰ ਡੱਲਿਆ ਸਾਹਿਬ ਨਾਲ ਗੱਲ ਕਰ ਲਓ, ਡੱਲਿਆ ਸਾਹਿਬ ਨਾਲ ਗੱਲ ਕਰ ਲਓ, ਡੱਲਿਆ ਸਾਹਿਬ ਨਾਲ ਗੱਲ ਕਰ ਲਓ।
ਅਸੀਂ ਲੰਘਣ ਨਹੀਂ ਦਿੰਦੇ। ਉਧਰ ਦੀ ਵਾਰ ਕੇ ਆਉਂਗੇ ਉਧਰ ਚੱਲਾਂਗੇ, ਇੱਧਰ ਦੀ ਵਾਰ ਕੇ ਆਉਂਗੇ ਉਧਰ ਚੱਲਾਂਗੇ। ਅਸੀਂ ਕਿਸੇ ਪਾਸੇ ਜਾਊਂਗੇ, ਅਸੀਂ ਲੰਘਣ ਨਹੀਂ ਦੇਣਾ ਇੱਥੋਂ ਦੀ। ਮਰਨਾ ਮਨਜ਼ੂਰ ਆ, ਪੈਣਾ ਮਨਜ਼ੂਰ ਆ, ਮਰਨਾ ਮਨਜ਼ੂਰ ਆ, ਅਸੀਂ ਨਹੀਂ ਲੰਘਣ ਦਿੰਦੇ। ਪ੍ਰਸ਼ਾਸਨ ਨੂੰ ਕਹਤਾ ਸਾਨੂੰ ਮਾਰ ਦਿਓ, ਗੋਲੀ ਮਾਰ ਦਿਓ, ਪਾ ਲਓ ਆਪਦੇ ਮੈਗਜ਼ਾਂ 'ਚ ਪਾ ਲਓ, ਪੈਂਦੀਆਂ ਤਾਂ ਸੋਤੋਂ।
ਸਾਡਾ ਜੀ ਬਾਰਡਰ ਹੈ ਖਨੌਰੀ ਬਾਰਡਰ ਤੇ ਨੌਜਵਾਨ ਲੰਗਰ ਵਰਤਾਉਂਦਾ, ਲੰਗਰ ਵਰਤਾਉਂਦਾ ਨੇ ਬੋਰੀ ਪਾ ਕੇ ਉਹਨਾਂ ਨੇ ਸਾਰਾ ਹੜ ਹੜ ਕੁੱਟਿਆ ਉਹਦਾ। ਉਹਦਾ ਕੀ ਕਸੂਰ ਦੱਸੋ ਮੈਨੂੰ, ਐਡਾ ਕੀ ਅਪਰਾਧ ਹੋਇਆ ਤੋਂ? ਉਹਦੇ ਕੋਲੇ ਕੋਈ ਤਲਵਾਰ ਨਹੀਂ, ਕੋਈ ਬਰਛਾ ਨਹੀਂ, ਕੋਈ ਹਥਿਆਰ ਨਹੀਂ। ਸੋ ਕਰਨ ਦੇ ਮਾਰੋ ਗੋਲੀ ਮਾਰੀ ਇਹਨਾਂ ਨੇ ਕੀਤੇ ਵਾਲੇ ਪਾਸੇ। ਦੱਸੋ ਉਹਦੇ ਕੋਲੇ ਕੀ, ਜਾਂ ਮੰਦਾ ਬੋਲਿਆ ਜਾਂ ਕੋਈ ਵਾਰ ਕੀਤਾ ਜਾਂ ਬਾਰਡਰ ਦੀ ਕੋਸ਼ਿਸ਼ ਕੀਤੀ ਉਹਨੇ। ਉਹਦਾ ਸਾਨੂੰ ਕਿਸੇ ਵੀ ਸਾਡਾ ਕੋਈ ਸੋਗ ਨਹੀਂ, ਕੁਛ ਨਹੀਂ ਸਾਨੂੰ ਹੋਇਆਗਾ। ਨਾ ਸਾਨੂੰ ਦੱਸੇ ਕਿਹਨੇ ਮਾਰਿਆ, ਅਣਪਛਾਤੀ ਪੁਲਿਸ ਹੈ। ਤੇ ਸਾਨੂੰ ਜਵਾਬ ਸਾਨੂੰ ਦੇਖਦਾ ਜੇ ਗੱਲ ਦਾ ਸਾਨੂੰ
ਸਮਝਦੇ ਆ, ਉਹਨੇ ਜ਼ੀਰੋ ਐਫ ਐਫ ਕਿਉਂ ਕੱਟੀ? ਉਹਨੂੰ ਵੀ ਅਸੀਂ ਚੰਗਾ ਨਹੀਂ ਸਮਝਦੇ।
ਸਾਨੂੰ ਜਵਾਬ ਦੇਣਾ, ਅਸੀਂ ਵਰਸਾ ਛੱਡ ਦਾਂਗੇ।
ਜ਼ੀਰੋ ਐਫ ਐਫ ਉਹਨੇ ਕਿਉਂ ਕੱਟੀ ਭਗਤ ਮਾਨ ਨੇ ਵੀ? ਸਾਨੂੰ ਅਸੀਂ ਕਿਹੜਾ ਰਾਜਨੀਤੀ ਅਸੀਂ ਉਹਦੇ ਉਲਟੇ ਉਲਟਾ।
ਸਾਨੂੰ ਉਲਟਾ ਇਹਨਾਂ ਨੇ ਤਲਵਾਰਾਂ ਵਰਸੇ ਆਖੀ ਸਾਨੂੰ ਇਹਨਾਂ ਨੇ।
ਭਗਤ ਮਾਨ ਨੇ ਜ਼ੀਰੋ ਐਫ ਐਫ ਕਿਉਂ ਕੱਟੀ ਉਹਨੇ?
ਸਾਡੇ ਕਿਸੇ ਬੰਦੇ ਕੋਲ
ਸਾਡਾ ਭਰਾ ਮਾਰਿਆ, ਅਸੀਂ ਤਾਂ ਉਹਦਾ ਸਾਨੂੰ ਲੰਘਣ ਨਹੀਂ ਤਾਂ ਅਸੀਂ ਉਹਦੇ ਹੱਕ 'ਤੇ ਖੜਾਂਗੇ, ਭਰਾ ਦੇ ਪਿੱਠ ਪਿੱਛੇ ਖੜਾਂਗੇ।
ਤੁਸੀਂ ਭਾਈ ਡੱਲੇ ਸਾਹਿਬ ਨਾਲ ਗੱਲ ਕਰ ਲਓ, ਡੱਲੇ ਸਾਹਿਬ ਨਾਲ ਗੱਲ ਕਰ ਲਓ, ਅਸੀਂ ਉੱਠ ਖੜਾਂਗੇ। ਡੱਲੇ ਸਾਹਿਬ ਨਾਲ ਗੱਲ ਕਰ ਲਓ, ਅਸੀਂ ਉੱਠ ਖੜਾਂਗੇ। ਅਸੀਂ ਭਾਈ ਬਿਲਕੁਲ ਸਹੀ ਆ, ਆਪਣੇ ਥਾਂ ਸਹੀ ਆ, ਅਸੀਂ ਸਹੀ ਆ। ਭਾਈ ਪ੍ਰਚਾਰ ਕਰਨਾ ਫਿਰ ਚੰਗੇ ਕੰਮ ਕਰਨ, ਪ੍ਰਚਾਰ ਕਰਕੇ ਅਸੀਂ ਇਹਦੇ ਅਸੀਂ ਇਹਨੇ ਹਾਰ ਪਾ ਦਾਂਗੇ ਨਹੀਂ ਆਏ ਦੇ। ਅਸੀਂ ਸੇਵਾ ਵੀ ਕਰੇ, ਹਾਰ ਵੀ ਪਾਵਾਂਗੇ ਇਹਨਾਂ ਦੇ। ਚੰਗੇ ਕੰਮ ਕਰਨ, ਨਿਆਂ ਦੋਣ ਕਿਸੇ ਨੂੰ।
ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆਮਦਨ ਦੇ ਵਿੱਚ ਵਾਧਾ ਕਰ ਰਹੇ ਹਾਂ।
ਬਾਈ ਜੀ, ਗੁਰੂ ਨਾਨਕ ਦੇਵ ਨੇ ਆਖਿਆ ਸੀਗਾ, ਸ਼ਰਮ ਧਰਮ ਦੇ ਛਪ ਖਲੋਏ ਕੂੜ ਫਰੇ ਪ੍ਰਧਾਨ ਵੇ ਲਾਲੋ। ਕੂੜ ਪ੍ਰਧਾਨ ਹੈ, ਕੂੜ ਪ੍ਰਧਾਨ ਹੈ।
ਐਮਐਸਪੀ ਦਿੱਤੀ ਸੀ ਤਾਂ ਜਦੋਂ ਉੱਥੇ ਧਰਨਾ ਲੱਗਿਆ ਸੀ, ਤੇਰਾਂ ਸਾਲ ਮਹੀਨੇ ਬੈਠੇ ਰਹੇ ਅਸੀਂ। ਲਿਖਤੀ ਵਾਅਦਾ ਕੀਤਾ, ਫਿਰ ਉਹ ਵਾਅਦੇ ਸਾਡੇ ਅਹ, ਅਹ, ਕੀਤਾ ਨਾ ਪੂਰੇ ਨੇ ਪੂਰੇ ਤਾਂ ਹਾਂ, ਕਦੇ ਕਦੇ ਤੇ ਇੱਕ ਬਿਲਕੁਲ ਨਹੀਂ ਦਿੱਤੀ, ਝੂਠ ਮਾਰ ਰਹੇ ਆ।
ਕੱਲੇ ਕੱਲੇ ਦਾਣੇ ਤੇ ਐਮਐਸਪੀ ਦੇ
ਲਿਖਤੀ ਰੂਪ ਚ ਦਿੱਤਾ ਹੋਇਆ ਵੀ ਸਾਡੀਆਂ ਮੰਗਾਂ ਇਹਨਾਂ ਨੇ ਮੰਨੀਆਂ ਨਹੀਂ।
ਭਾਈ ਕੀਤਾ ਅਸੀਂ ਕਹਿਣਾ ਕੀਤਾ, ਅਸੀਂ ਇਹਨਾਂ ਸਤਿਕਾਰ ਕਰਾਂਗੇ, ਸਤਿਕਾਰ ਕਰਾਉਂਦੇ ਨਹੀਂਗੇ। ਜਿੰਨਾ ਹੋਇਆ ਇਹ ਹੁਣ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੰਸਰਾਜ, ਮਜ਼ਦੂਰ ਤੇ ਕਿਸਾਨ ਵੰਡੀ ਪਾਉਣ ਦੀ ਕੋਸ਼ਿਸ਼ ਕਰ ਰਿਹਾ।
ਬਹਿ ਜਾਓ ਥੱਲੇ, ਬਹਿ ਜਾਓ,
ਆਪਣੇ ਪਿੰਡ ਕੋਈ ਮਜ਼ਦੂਰਾਂ ਸਾਡਾ ਝਗੜਾ ਹੈਗਾ? ਅਸੀਂ ਬਿਲਕੁਲ ਮਿਲ ਕੇ ਰਹਿੰਦੇ ਆ। ਅਸੀਂ ਕਿਸੇ ਨੂੰ ਵਿਪਤਾ ਪੈ ਜਾਓ ਸਹਾਇਤਾ ਕਰਦੇ ਆ। ਅਸੀਂ ਕਿਸੇ ਮਜ਼ਦੂਰ ਨਾਲ ਸਾਡਾ ਕੋਈ ਵੈਰ ਹੋਰ ਨਹੀਂ। ਅਸੀਂ ਅੱਜ ਵੀ ਕਹਿੰਦੇ ਆ, ਤੁਹਾਨੂੰ ਕੱਲ ਵੀ ਕਹਿੰਦੇ ਆ, ਅਸੀਂ ਮਜ਼ਦੂਰਾਂ ਦੇ ਨਾਲ ਆ।
ਨਾਂ ਲਿਖੋ, ਨਾਂ ਲਿਖਾ ਹੀ ਦਿੰਦੇ।
ਦੇਖੋ ਦੇਖੋ, ਨਾਂ ਦੇਖ ਲਓ।
ਤਾਂ ਇੱਕ ਵਾਰ ਕਿਸਾਨਾਂ ਦੇ ਵੱਲੋਂ ਆ ਜਿਹੜਾ ਉਹ ਰਸਤਾ ਜਾਮ ਕਰ ਦਿੱਤਾ ਗਿਆ, ਤਾਂ ਪੁਲਿਸ ਪ੍ਰਸ਼ਾਸਨ ਵੀ ਹੈ ਜਿਹੜਾ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਿਆ ਹੋਇਆ। ਬੀਜੇਪੀ ਦੇ ਆਗੂਆਂ ਨੇ ਕਿਹਾ ਕਿ ਅਸੀਂ ਤਾਂ ਜਿਹੜੀਆਂ ਉਹ ਐਮਐਸਪੀ ਦਾ ਸਵਾਲ ਵੀ ਅਸੀਂ ਪੂਰਾ ਕੀਤਾ, ਹੋਰ ਬਹੁਤ ਸਾਰੀਆਂ ਮੰਗਾਂ ਅਸੀਂ ਜਿਹੜੀਆਂ ਉਹ ਮਨਾ ਲਈਆਂ ਨੇ, ਤਾਂ ਅੱਗੇ ਕੀ ਕਾਰਵਾਈ ਹੋਊਗੀ ਉਹ ਬਾਅਦ। ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਆਗੂ ਨੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਿਹਾ। ਬਾਪੂ ਜੀ, ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੀ, ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਾਨੂੰ ਗ੍ਰਿਫਤਾਰ ਕੀਤਾ ਜੀ, ਇਹਨਾਂ ਨੇ ਗ੍ਰਿਫਤਾਰ ਕੀਤਾ। ਅਸੀਂ ਮੈਨੂੰ ਹੰਸਰਾਜ ਨੂੰ ਘਿਰਾਓ ਕੀਤਾ, ਇਹ ਰੋਕਣ ਸਵਾਲ ਪੁੱਛਣੇ ਸੀਗੇ।